ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਅਮਰਤ ਦੇ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਭਰਾ ਜਾਣਦੇ ਆ, ਪਸ਼ੂ ਵਪਾਰ ਦਾ ਕਿੱਤਾ ਤੇ ਪਸ਼ੂ ਪਹਿਲਾਂ ਵੀ ਆਪਾਂ ਤੁਹਾਨੂੰ ਬਹੁਤ ਸਾਰੇ ਇਸ ਘਰੋਂ ਦਿਖਾਏ ਆ, ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤੁਹਾਨੂੰ ਨਗ, ਜੇਕਰ ਦੋਸਤੋ ਮੱਝਾਂ ਦੀ ਗੱਲ ਕਰੀਏ ਤਾਂ ਤਿੰਨ ਪਸ਼ੂ ਵੱਡੇ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਮੱਝਾਂ ਤਿੰਨੇ, ਇੱਕ ਤੋਕੜ ਗੱਭਣ, ਇੱਕ ਸੱਜਰ ਸੂਈ, ਇੱਕ ਹਜੇ ਦੋਸਤੋ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਵਾਂਗੇ ਸਮਾਂ ਲੈਂਦੀ ਆ, ਕੱਚੀ ਆ। ਦਿਨ ਉਹਦੇ ਪੁੱਛ ਲਾਂਗੇ ਅਮਰਤ ਤੋਂ ਕਿੰਨੇ ਕੁ ਦਿਨ ਬਾਕੀ ਆ ਸੂਣ ਦੇ ਵਿੱਚ। ਤੇ ਇੱਧਰ ਦੋਸਤੋ ਇੱਕ ਜੇਕਰ ਛੋਟੀ ਬਰੀਡ ਦੀ ਆਪਾਂ ਗੱਲ ਕਰੀਏ ਤੇ ਬੱਕਰੇ, ਬੱਕਰੀਆਂ ਤੇ ਪੱਠਾਂ ਤੇ ਪਠੋਰੇ ਇਹ ਵੀਰ ਦੇ ਕੋਲੇ ਵਿਕਾਊ ਆ। ਟੋਟਲ ਅੱਠ ਤੋਂ ਨੌ ਨਗ ਨੇ, ਜਿਨ੍ਹਾਂ ਦੇ ਵਿੱਚੋਂ ਪੰਜ ਚਾਰ ਵੱਡੀਆਂ ਬੱਕਰੀਆਂ ਨੇ ਤੇ ਦੋ ਬੱਕਰੇ ਆ, ਠੀਕ ਹੈ ਜੀ, ਤੇ ਦੋ ਹੀ ਪੱਠਾਂ ਨੇ। ਇਹ ਨਗ ਹੋਣਗੇ ਬਿਲਕੁਲ ਛੋਟੀ ਬਰੀਡ ਦੇ ਵਿੱਚ, ਜਿਹੜੇ ਵੀਰ ਅੱਗੇ, ਠੀਕ ਹੈ ਜੀ, ਫਾਰਮ ਦੇ ਵਿੱਚ ਚੰਗੀਆਂ ਬੱਕਰੀਆਂ ਪਾਉਣੀਆਂ ਚਾਹੁੰਦੇ ਆ ਜਾਂ ਕੋਈ ਵੀ ਖਰੀਦਦਾਰੀ ਆ, ਬੱਕਰੀ ਆ ਚਾਹੇ ਬੱਕਰੇ ਪਠੋਰੇ ਖਰੀਦਣਾ ਚਾਹੁੰਦਾ ਤੇ ਤੁਸੀਂ ਸੰਪਰਕ ਕਰ ਲਿਓ ਵੀਰ ਅਮਰਤ ਦੇ ਨਾਲ ਤੇ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਆਓ ਕਰਦੇ ਹਾਂ ਗੱਲਬਾਤ ਵੀਰ ਅਮਰਤ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ ਆ। ਅਮਰਤ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਬਹੁਤ ਵਧੀਆ ਵੀਰੇ, ਠੀਕ ਠਾਕ?
ਬਹੁਤ ਵਧੀਆ ਭਰਾ ਜੀ।
ਲੈ ਵੀ ਅਮਰਤ, ਵੱਡੇ ਐਨੀਮਲ ਜਿਹੜੇ ਆਪਣੇ ਕੋਲ ਟੋਟਲ ਵੈਸੇ ਅੱਜ ਤਿੰਨ ਵੱਡੇ ਨਗ ਨੇ, ਇੱਕ ਸੂਈ ਸੂਈ ਤਾਜੀ ਸੱਜਰ ਮੱਝ,
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ, ਇੱਕ ਮੈਂ ਤੋਕੜ ਗੱਭਣ, ਮਗਰ ਵੀ ਬੱਚਾ ਹੈਗਾ ਉੱਚੇ ਬੱਚੇ ਚ ਨਾਲ ਦੇ।
ਠੀਕ ਹੈ ਜੀ।
ਹਾਂਜੀ, ਕੱਟਾ ਮਗਰ।
ਆਹ ਮਗਰ ਕੱਟਾ ਤੋਕੜ ਗੱਬਣ ਦੇ ਮਗਰ, ਇੱਕ ਸੱਜਰ ਸੂਈ, ਉਹ ਪਰਲਾ ਬੱਚਾ ਉਹਦਾ।
ਹਾਂਜੀ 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 ਹਾਂਜੀ। ਇਹ ਤਾਜੀ ਆ ਵੀਰੇ, ਇਹਨੂੰ ਅੱਜ ਛੇਵਾਂ ਕੁ ਦਿਨ ਹੋਇਆ ਮੈਂ ਸੂਈ ਨੂੰ, ਛੇਵਾਂ ਸੱਤਵਾਂ ਦਿਨ।
ਹਾਂਜੀ ਹਾਂ,
ਦੁੱਧ ਮੈਂ ਕੋਲੇ ਹੈਗਾ ਗਿਆਰਾਂ ਬਾਰਾਂ ਕਿਲੋ ਵੀਰੇ, ਜੇਰ ਪ੍ਰੋਪਰ ਪਈ ਮੈਂ ਦੀ।
ਠੀਕ ਹੈ ਜੀ। ਹਾਂ
ਸਿਰਫ ਨਾ ਇਹਨੇ ਨਾ ਪੀਕ ਮਾਰੀ ਮੈਂ ਨੇ, ਤੇ ਉਹਦੇ ਕਾਰਨ ਆਪਾਂ ਤਿੰਨ ਦਿਨ ਦਵਾਈ ਭਰਾਈ, ਉਹਦੇ ਕਾਰਨ ਮੈਂ ਦੁੱਧ ਘਟੀ। ਹੁਣ ਦਸ ਤੋਂ ਗਿਆਰਾਂ ਕਿਲੋ ਦੁੱਧ ਚਵਾ ਕੇ ਦੇਵਾਂਗੇ ਆਪਣੇ ਘਰੇ, ਦੋ ਟਾਈਮ ਤਿੰਨ ਟਾਈਮ ਆਪਣੇ ਘਰੇ ਚੋਲੇ ਵੀਰ ਕੋਈ ਵੀ।
ਠੀਕ ਆ।
ਹਾਂਜੀ
ਮਾੜਾ ਮੋਟਾ ਕੋਈ ਲੜ ਕਚਰਾ ਕੁਚਰਾ ਰਹਿ ਗਿਆ ਹੈ
ਹਾਂ, ਕਚਰਾ ਰਹਿ ਗਿਆ, ਉਹਦੇ ਕਾਰਨ ਪੀਕ ਜੀ ਮਾਰਦੀ ਸੀ, ਦਵਾਈ ਦਵਾਈ ਕਰਤੀ ਆਪਾਂ, ਰੀ ਨਾਲ ਟ੍ਰੀਟਮੈਂਟ ਕੀਤਾ ਮੈਂ ਦਾ ਵੱਡੀ ਮੈਂ ਆ, ਛੋਟੀ ਨਹੀਂ ਕਿਸੇ ਬੰਨਿਓ।
ਤੇ ਦਵਾਈ ਦਵੂਈ ਖਾਤੀ ਆ। ਹਾਂ
ਦੁੱਧ ਚੌਦਾਂ ਪੰਦਰਾਂ ਕਿਲੋ ਭਰਦੀ ਰਹੀ ਗਰੰਟੀ ਵਾਲਾ, ਇਹ ਨਹੀਂ ਕਿ ਕਹਿਣ ਵਾਲਾ, ਗਰੰਟੀ ਵਾਲਾ ਦੁੱਧ ਦਿੱਤਾ ਮੈंने।
ਲਓ ਜੀ, ਠੀਕ ਹੈ ਜੀ।
ਹਾਂਜੀ
ਲੈ ਵੀ ਅਮਰਤ, ਇੱਧਰਲੇ ਬਣੇ ਆੜੇ ਨਾਗ ਆਪਣੇ ਕੋਲ ਛੋਟੇ।
ਵੀਰੇ, ਇਹ ਨਾਗਾ, ਇਹਦੇ ਵਿੱਚ ਚਾਰ ਬੱਕਰੀਆਂ ਸੂਣ ਵਾਲੀਆਂ ਚੌਂ ਮਹੀਨਿਆਂ ਦੀਆਂ ਵਾ, ਤੇ ਇੱਕ ਬੱਕਰੀ ਸੂਈ ਆ, ਪੰਜ ਨਾਗਾ ਵੱਡੇ, ਦੋ ਬੱਕਰੇ ਆ ਗਏ ਆ ਤੇ ਦੋ ਪੱਠਾਂ ਨਾਲ, ਨੌ ਨਾਗ ਆ।
ਹਾਂਜੀ ਹਾਂ ਲਓ ਜੀ, ਆਹ ਬੱਕਰਾ ਵੀ ਚੰਗਾ, ਕੁਆਲਿਟੀ ਚੰਗੀ, ਸ਼ਾਨਦਾਰ ਕੁਆਲਿਟੀ ਦੇ ਵਿੱਚ।
ਹਾਂ ਹਾਂ, ਇਹ ਬੱਕਰਾ ਵੱਡਾ ਜਿਹੜਾ ਭੋਡਾ ਬੱਕਰਾ ਵਾ, ਕੰਨ ਕੁੰਨ ਵੇਖੋ ਬੱਕਰੇ ਦਾ।
ਆਹ ਦੇਖੋ ਜੀ, ਲਓ ਵੀ, ਠੀਕ ਹੈ ਜੀ, ਭੋਡਾ ਬੱਕਰਾ, ਕੋਈ ਸਿੰਗੀ ਸੁੰਗੀ ਨਹੀਂ ਹੈਗੀ ਜੀ, ਭੋਡਾ ਬੱਕਰਾ।
ਹਾਂ, ਭੋਡਾ ਬੱਕਰਾ ਵਾ।
ਹਾਂ।
ਪੂਰਾ ਪਲਿਆ ਪੁਲਿਆ ਬਹੁਤ ਜ਼ਿਆਦਾ, ਕੱਢ ਕੇ ਵਿਖਾਵਾਂਗੇ ਇੱਥੇ ਮਾੜਾ ਜਿਹਾ ਬਾਹਰ।
ਅੱਛਾ ਅਮਰਤ, ਸ਼ੁਰੂਆਤ ਪਹਿਲਾਂ ਕਰ ਲੈਂਦੇ ਆ, ਵੱਡੇ ਪਸ਼ੂ ਦਿਖਾ ਦਈਏ।
ਹਾਂਜੀ, ਆ ਸੂਈ ਮੈਂ ਤੋਂ ਕਰਦੇ ਵੀਰ ਜੀ।
ਪਹਿਲੇ ਨੰਬਰ ਤੋਂ ਸੂਈ ਮੱਝ ਵਾਲਾ ਆ ਜਾਈਏ। ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹ ਤੀਜਾ ਸੂਆ ਵੀਰੇ, ਛੇ ਤੋਂ ਸੱਤ ਦਿਨ ਮੈਂ ਸੂਈ ਨੂੰ ਹੋਏ ਆ।
ਹਾਂ, ਛੇ ਸੱਤ ਦਿਨਾਂ ਦੀ ਸੂਈ ਆ।
ਹਾਂ, ਦੁੱਧ ਬੌਲੇ ਤੋਂ ਸਟਾਰਟਿੰਗ ਮੈਂ ਨੇ ਬਾਰਾਂ ਕਿਲੋ ਤੋਂ ਕੀਤੀ, ਪਰ ਉਹਦੇ ਕਾਰਨ ਮੈਂ ਕਿਲੋ ਦੁੱਧ ਦਾ ਫਰਕ ਪਿਆ।
ਠੀਕ ਆ।
ਤੁਹਾਨੂੰ ਪਤਾ ਟ੍ਰੀਟਮੈਂਟ ਕਰਨ ਦੇ ਸੁੱਕਾ ਟੀਕਾ ਲਾਉਣਾ, ਫੈਕਸ਼ਨ ਫੁਕਸ਼ਨ ਦੇ ਲਾਉਣੇ ਪੈਂਦੇ ਆ।
ਹਾਂ
ਤੇ ਐਂ ਤਿੰਨ ਦਿਨ ਲਗਾਤਾਰ ਦਵਾਈ ਭਰਤੀ ਆ, ਲਿਕਵਿਡ ਦਵਾਈ ਭਰੀ, ਗੋਲੀਆਂ ਵੀ ਰਖਾਈਆਂ ਵਧੀਆ ਤਰੀਕੇ ਨਾਲ ਦਵਾਈ, ਕਿਉਂਕਿ ਦੁੱਧ ਤੇ ਫੇਰ ਆਉਣਾ ਮੈਂ ਨੇ। ਫਿਰ ਲੇਵਾ ਬਹੁਤ ਜ਼ਿਆਦਾ।
ਬਿਲਕੁਲ ਜੀ ਬਿਲਕੁਲ।
ਆਪਾਂ ਬਣੀ ਤਣੀ ਦੀ ਵੀਡੀਓ ਆਪਣੀ ਗੱਬਨ ਦੀ ਵੀ ਹੈਗੀ, ਜੇਰ ਦੀ ਪੈਂਦੀ ਦੀ ਵੀ ਹੈਗੀ, ਮੈਂ ਦੀ ਸਾਰੀ ਵੀਡੀਓ ਬਣਾਈ ਆਪਾਂ ਪ੍ਰੋਪਰ।
ਹਾਂ ਠੀਕ ਆ।
ਅੱਜ ਨਹੀਂ ਆਪਣੇ ਤੋਂ ਮੈਂ ਨੂੰ ਸੂਈ ਤਾਂ ਆਈ, ਆਪਣੇ ਘਰੇ ਸੂਈ ਹੈ ਵੀਰੇ ਇਹਨੂੰ ਅੱਜ ਛੇਵਾਂ ਦਿਨ ਆ ਮੈਂ ਸੂਈ ਨੂੰ।
ਅੱਜ ਤਿੰਨ ਕੇ ਚਾਰ ਦਿਨ ਹੋ ਗਏ, ਛੇਆਂ ਦਿਨਾਂ ਦੀ ਸੂਈ ਆ।
ਹਾਂ, ਇਹ ਵੱਛੀ ਨੇ ਨਾੜੂ ਖੇਚਤਾ ਸੀ, ਛੇਆਂ ਦਿਨਾਂ ਦੀ ਸੂਈ ਆ।
ਲਓ ਜੀ, ਆ ਬੱਚਾ ਮਗਰ ਕੱਟਾ ਹੈ, ਮੇਲ ਕਾਫ ਆ, ਇੱਕ ਰੰਗ ਆ ਬੱਚਾ ਬਿਲਕੁਲ ਕਾਲਾ, ਜੈਡ ਬਲੈਕ ਬੱਚਾ ਮਗਰ।
ਹਾਂ ਹਾਂਜੀ ਹਾਂਜੀ, ਜੈਡ ਬਲੈਕ ਬੱਚਾ ਮਗਰ। ਫੇਰ ਮੈਂ ਵੀ ਪ੍ਰੋਪਰ ਇਦਾਂ ਹੀ ਮੈਂ ਦੁੱਧ ਦੀ ਗਰੰਟੀ ਬੜੀ ਦਿੱਤੀ ਘਰ ਵਾਲਿਆਂ ਨੇ ਆਪਾਂ ਨੂੰ।
ਅੱਛਾ ਜੀ, ਥਣ ਭਾਂਡਾ ਪੂਰੀ ਖਬਰਦਾਰ ਆ।
ਵੇਖੋ ਪੂਛ ਮੈਂ ਦੀ ਪੂਰੀ, ਮੈਂ ਵੱਡੀ ਆ, ਛੋਟੀ ਨਹੀਂ ਆ, ਮੈਂ ਸੂਸਵਾ ਦੇ ਵਿੱਚ ਆ ਜੀ, ਕਿਉਂਕਿ ਤੁਹਾਨੂੰ ਪਤਾ ਵੀਰੇ ਅੱਠਾਂ ਦਿਨਾਂ ਦੇ ਮੈਂ ਤਹਿ ਚੁੱਕਦੀ ਡੰਗਰਾ ਸਹੀ ਦੁੱਧ ਤੇ ਹੁੰਦਾ।
ਹਾਂ ਲਓ ਜੀ, ਲੈ ਵੀ ਅਮਰਤ, ਹੁਣ ਵੈਸੇ ਚਲੋ ਬੌਲੇ ਤੋਂ ਬਾਹਰ ਹੀ ਆ ਗਈ ਆ।
ਵੀਰੇ ਬੋਲੇ ਤੋਂ ਬਾਹਰ ਆ, ਦੁੱਧ ਦਸ ਕਿਲੋ ਚਵਾ ਕੇ ਦੇਵਾਂ, ਦੋ ਟਾਈਮ ਆਪਣੇ ਘਰੇ ਭਰਾ ਰਹਿ ਕੇ ਕੋਈ ਤਸੱਲੀ ਕਰਾ ਕੇ ਦੇਵਾਂਗੇ।
ਠੀਕ ਆ, ਦਸ ਕਿਲੋ ਹੈਗਾ।
ਦਸ ਕਿਲੋ ਠੰਡਾ ਦੁੱਧ ਆ, ਮੈਂ ਦੀ ਚੌਦਾਂ ਪੰਦਰਾਂ ਕਿਲੋ ਦੀ ਗਰੰਟੀ ਆ। ਮੈਂ ਦੋ ਕਿਲੋ ਮੈਂ ਗਾੜ ਹੋਊਗੀ।
ਠੀਕ ਆ ਜੀ। ਲਓ ਵੀ ਚੌਦਾਂ ਕਿਲੋ ਵੀਰਾਂ ਦਾ ਵੀ ਦੁੱਧ ਚਵਾ ਦੂਗੀ, ਹੁਣ ਦਸ ਕਿਲੋ ਦੁੱਧ ਆ। ਤੇ ਬਾਕੀ ਦੋਸਤੋ ਪੂਰੀ ਡਿਟੇਲ, ਪੂਰਾ ਵੇਰਵਾ ਤੁਹਾਨੂੰ ਮਿਲ ਹੀ ਗਿਆ।
ਹਾਂ,
ਥੱਲੇ ਲੇਵੇ ਦੀ ਪੂਰੀ ਸਾਫ ਸੁਥਰੀ ਆ, ਆਹ ਕਰੋ ਚੈੱਕ।
ਬਟਨਾਂ ਵਾਲਾ ਚੱਡਾ ਐ ਪੂਰੀ ਵਧੀਆ।
ਠੀਕ ਹੈ ਜੀ। ਸੋ ਪਿੱਠ ਪੂੜਾ ਬਹੁਤ ਸੋਹਣਾ, ਚੌੜਾ ਪਿੱਠ ਪੂੜਾ, ਸੋਹਣੀ ਹਾਈਟ ਲੈਂਥ ਆ।
ਹਾਂਜੀ,
ਬਾਕੀ ਤੁਹਾਨੂੰ ਇੱਕ ਵਾਰੀ ਆਪਾਂ ਬਾਹਰ ਕੱਢ ਕੇ ਦਿਖਾਉਣੇ ਇੱਧਰ ਤੋਰ ਕੇ। ਠੀਕ ਹੈ ਜੀ, ਬਿਲਕੁਲ ਸੱਜਰ ਤਾਜੀ ਸੂਈ ਆ, ਕੋਈ ਪੰਜਾਂ ਛੇਆਂ ਕੁ ਦਿਨਾਂ ਦੀ ਸੂਈ ਆ, ਮਗਰ ਕੱਟਾ। ਤੇ ਸਟਾਰਟਿੰਗ ਜਿਹੜੀ ਹੁਣ ਬੌਲੇ ਤੋਂ ਬਾਹਰ ਕੱਚਾ ਬੌਲਾ, ਕੋਈ ਦੁੱਧ ਮੰਨ ਲਏ ਭਰਾ ਦਸ ਕਿਲੋ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ।
ਜਿੰਨੀ ਵੀ ਮੈਂ ਵੀਰੇ ਵੱਡੀ ਆ, ਫਿਰ ਕਰਤੂਤ ਵਾਲੀ ਮੈਂ ਆ, ਉਹ ਉਹਨਾਂ ਘਰ ਵਾਲਿਆਂ ਆਖਿਆ ਸਾਡੀ ਮੈਂ ਪੰਦਰਾਂ ਕਿਲੋ ਦੁੱਧ ਦੇਣਾ, ਗਰੰਟੀ ਵਾਲਾ ਦਿੱਤਾ, ਇਹ ਨਹੀਂ ਕਹਿਣ ਵਾਲਾ।
ਹਾਂ ਓਕੇ,
ਬਾਰਾਂ ਕਿਲੋ ਮੈंने ਸਟਾਰਟਿੰਗ ਮਾਰੀ, ਸਿਰਫ ਆਹ ਕਾਰਨ ਦੁੱਧ ਕਿਲੋ ਘੜੀ ਮੈਂ ਦੁੱਧ ਤੇ ਆਉਣਾ ਹੁਣ।
ਠੀਕ ਆ ਜੀ।
ਵੰਡ ਫਿਰ ਇੰਨਾ ਖਾਂਦੀ ਬਣਾ ਛੁੱਟੀ ਤੁਰਿਆ ਵੰਦੀ ਖਾਈ ਆਉਂਗੀ।
ਲਓ ਜੀ,
ਜਿਹੜਾ ਵੰਡ ਖਾਊ ਦੁੱਧ ਉਹ ਡੰਗਰ ਦਊ, ਦੂਜਾ ਨਹੀਂ।
ਬਿਲਕੁਲ ਜੀ ਬਿਲਕੁਲ।
ਹਾਂਜੀ, ਆਪਾਂ ਵੀਡੀਓ ਪਾਉਣ ਨੂੰ ਵੀਰ ਚਾਰ ਪੰਜ ਦਿਨ ਹੋ ਗਏ, ਪਾ ਵੀ ਸਕਦੇ, ਪਰ ਆਪਾਂ ਡੰਗਰ ਸੈੱਟ ਕਰਕੇ ਦੇਈਦਾ, ਕਿਉਂਕਿ ਲਾਮੇ ਵਾਲਾ ਕੰਮ ਨਹੀਂ ਕਰਨਾ, ਕਿਉਂਕਿ ਹਾਂ ਬਹੁਲੀ ਜ਼ਿਆਦੀ ਚੰਗੀ ਵੀਰ, ਧਾਰਾ ਮਰਾਵਾਂ ਵੀਡੀਓ 'ਚ ਆਪਾਂ ਇਹਦੀ।
ਹਾਂ ਹਾਂ ਹੈ ਵੈਸੇ ਮਿੱਠੀ ਮੁੱਠੀ ਹੈ, ਚੋਣ ਚਾਣ ਹੈ। ਲਓ ਜੀ, ਚੋਣ ਚਾਣ ਜਿਹੜੀ ਦੋਸਤੋ ਮਿੱਠੀ ਆ। ਬਾਕੀ ਤੋਰੇ ਤੋਂ ਤੁਸੀਂ ਆ ਦੇਖੋ, ਬਿਲਕੁਲ ਨਰਮ ਜਿਹਾ ਤੋਰਾ, ਸੀਲ ਸਾਊ ਆ। ਤੋਰੇ ਤੋਂ ਵੈਸੇ ਪਸ਼ੂ ਦੀ ਜੱਜਮੈਂਟ ਹੋ ਜਾਂਦੀ ਆ, ਕੋਈ ਭਜਾਕਲ ਜੀ ਨਹੀਂ ਗੀ।
ਬੱਚਾ ਫਿਰ ਇੱਕ ਮੈਂ ਜੈਡ ਬਲੈਕ ਦਿੱਤਾ ਪੂਰਾ।
ਹਾਂ ਹਾਂ ਲਓ ਵੀ ਭਰਾਵੋ, ਠੀਕ ਆ। ਸੋ ਇਹ ਮੱਝ ਆਪਾਂ ਪਹਿਲੇ ਨੰਬਰ ਤੋਂ ਦੋਸਤੋ ਤੁਹਾਨੂੰ ਦਿਖਾ ਦਿੱਤੀ ਹੈ, ਮਗਰ ਕੱਟਾ ਇੱਕ ਰੰਗ ਕਾਲਾ, ਸੋ ਦਸ ਕਿਲੋ ਦੁੱਧ ਦੇ ਥੱਲੇ ਹਾਜ਼ਰ।
ਹੋਵੇ ਤੇ ਗਿਆਰਾਂ ਹੀ ਹੋਊ ਵੀਰੇ, ਦਸ ਦੀ ਤਾਂ ਫੁੱਲ ਗਰੰਟੀ ਨਾ ਆਪਣੀ। ਦੋ ਟਾਈਮ
ਅੰਮ੍ਰਿਤ ਕੀ ਮੁੱਲ ਵੀਰੇ ਕਰਦੇ?
ਮੁੱਲ ਕਰਨ ਨੂੰ ਵੀਰੇ ਜੇ ਤੇ ਮੈਂ ਦੁੱਧ ਤੇ ਲਿਆ ਕੇ ਵੇਚੀਏ ਫਿਰ ਤੇ ਆਪਣਾ ਸਵਾ ਦੀ ਵੇਚ ਦਈਏ।
ਹਾਂ,
ਹੁਣ ਮੁੱਲ ਇੱਕ ਵੀਹ ਆ, ਇੱਕ ਪੰਦਰਾਂ ਚ ਮਾਨਦਾਨ ਕਰ ਦਾਂਗੇ।
ਇੱਕ ਪੰਦਰਾਂ ਚ।
ਹਾਂ, ਮਤਲਬ ਦੁੱਧ ਦੀ ਕੁਆਲਿਟੀ ਵਾਲੀ ਮੈਂ ਉਹੋ ਜਿਹੀ ਦੇਸੀ ਮੈਂ ਨਹੀਂ।
ਹੂੰ
ਆਪਾਂ ਰੁਪਈਏ ਲਾਏ ਆ ਤੇ ਬਿਲਕੁਲ ਜਾਇਜ਼ ਛੋਟਾ ਜਿਹਾ ਨਫਾ ਰੱਖ ਕੇ ਪਾਇਆ, ਜੇ ਤਿਆਰ ਕਰਕੇ ਵੇਚੀਏ ਮੈਂ ਸਵਾ ਦੀ ਵਿਕਦੀ।
ਆ ਬਖਾਲਾ ਬਖੂਲਾ ਬੜਾ ਸੋਹਣਾ, ਚੌਰਸ ਲੇਵਾ।
ਵੀਰੇ ਦੁੱਧ ਦੀ ਗਰੰਟੀ ਆ ਪੂਰੀ ਆਪਾਂ ਨੂੰ, ਕੀ ਗਰੰਟੀ ਮੈਂ ਪੰਦਰਾਂ ਕਿਲੋ ਦੁੱਧ ਭਰਦੀ ਆ।
ਚਲੋ ਬਹੁਤ ਵਧੀਆ ਗੱਲ।
ਹਾਂਜੀ ਹਾਂਜੀ,
ਇੱਕ ਪਾਸੇ ਮੈਨੂੰ ਦਿਖਾ ਲੈਂਦੋ ਇੱਧਰ। ਲਓ ਜੀ, ਠੀਕ ਹੈ। ਸੋ ਬਹਿਣੀ ਵਾਲੀ ਦੋਸਤੋ ਸਾਈਡ ਤੋਂ ਤੁਸੀਂ ਆ ਵੇਖ ਲਓ,
ਵੱਡੀ ਮੈਂ ਆ, ਸਿਰਫ ਸੂਸਵਾ ਚ ਆ।
ਇੱਕ ਪੰਦਰਾਂ ਦੀ ਤੁਹਾਨੂੰ ਇਹ ਮਿਲ ਜੂਗੀ। ਬਾਕੀ ਚੋਣ ਜਾਣ ਚੰਗੀ ਆ ਮੇਰਾ ਭਰਾ, ਜਿਹੜਾ ਤੁਸੀਂ ਮੇਨ ਆਪਾਂ ਗੱਲ ਕਰੀਏ ਵੀ ਚੋਣ ਜਾਣ ਵਾਲੇ ਪਾਸਿਓਂ ਫੰਨੇ ਖਾਂ।
ਬਾਡੀ ਬੂਡੀ ਬੜੀ ਮੈਂ ਦੀ, ਸਿਰਫ ਮੈਂ ਦੁੱਧ ਕਰਕੇ ਵੇਚਦਾ, ਕੋਈ ਗੱਲ ਨਹੀਂ ਆ। ਸਿਰਫ ਆਪਾਂ ਆਖਿਆ ਚਲੋ ਪਾ ਦਿੰਦੇ, ਮਾਲ ਹੈਗਾ ਨਵੀਂ ਪੁਰਾਣੀ ਹੋ ਜਾਂਦੀ।
ਬਿਲਕੁਲ। ਅਮਰ ਤੱਕ ਸੈਕਿੰਡ ਨੰਬਰ ਤੇ ਸਾਡੀ ਆ ਗਈ ਤੋਕੜ ਗੱਭਣ।
ਵੀਰੇ ਢਾਈਆਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆਪਦਾ ਡਾਕਟਰ ਲਿਆ ਕੇ ਆਪਣਾ ਚੈੱਕ ਕਰਾ ਲੇ ਵੀ।
ਆ
ਆਪਾਂ ਦੁੱਧ ਚੋ ਕੇ ਲਿਆਂਦਾ ਉੱਥੋਂ ਸੱਤ ਕਿਲੋ, ਮੈਂ ਅੱਜ ਹੀ ਆਈ ਆਪਣੇ ਕੋਲੇ, ਤੇ ਆਪਦੀ ਕਿਲੋ ਘੱਟ ਗਿਣ ਕੇ ਸੌਦਾ ਕਰੇ ਕੋਈ ਵੀਰ ਮੇਰਾ, ਕਿਉਂਕਿ ਨਵੇਂ ਥਾਂ ਤੇ ਡੰਗਰ ਆ ਕੇ ਜੀ ਨਹੀਂ ਲਾਉਣ।
ਹਾਂਜੀ, ਛੇ ਕੁ ਕਿਲੋ ਮੰਨ ਲੈ,
ਹਾਂ, ਛੇ ਕਿਲੋ ਦੁੱਧ ਮੰਨ ਲੈ,
ਢਾਈਆਂ ਮਹੀਨਿਆਂ ਦੀ ਆਪਣੇ ਕੋਲ ਨੈਟ ਚੈੱਕ ਪਾਸ ਆ ਜੀ।
ਚੈੱਕ ਪਾਸ ਆ, ਉਧਰ ਦੀ ਝੋਟੀ ਆ, ਬੰਦੇ ਹਰਿਆਣੇ ਉਹ ਲਿਆਏ ਗਾੜੀ, ਉਹਨਾਂ ਨੇ ਆਪਾਂ ਨੂੰ ਆਖਿਆ, ਆਪਾਂ ਨੂੰ ਨਹੀਂ ਪਤਾ, ਮਹਾਰਾਜ ਨੂੰ ਪਤਾ ਗਾੜੀ ਹਨਾ।
ਅੱਛਾ ਜੀ, ਹਾਂ ਹਾਂ।
ਤੇ ਬੱਚਾ ਇਹਦੇ ਮਗਰ ਆ ਕੱਟਾ।
ਲਓ ਵੀ ਦੋਸਤੋ, ਆਹ ਫੇਸ ਕੁਆਲਿਟੀ ਤੋਂ ਆ, ਠੀਕ ਹੈ ਜੀ।
ਧੀਰੀ ਧੂਰੀ ਬਹੁਤ ਜ਼ਿਆਦੀ ਆ, ਵੇਖੋ ਰੰਗ ਝੋਟੀ ਦਾ ਜੈਡ ਬਲੈਕ ਐ, ਭਾਫ ਮਾਰਦੀ ਪੂਰੀ, ਕਾਲੀ ਭਾਫ ਵਾਲੀ ਝੋਟੀ, ਸਾਂਭੀ ਸੁੰਭੀ ਚੰਗੀ ਆ।
ਹਾਂ
ਦੁੱਧ ਆਂਦੇ ਚੌਦਾਂ ਕਿਲੋ ਪੰਦਰਾਂ, ਦੂਜਣ ਦੂਜਣ ਚੌਦਾਂ, ਹਾਂ ਤੇ ਜਲੀ ਗੱਬਣ।
ਹੈ ਸੂਬੇ ਦੂਜੇ ਸੂਈ ਆ ਜਾਂ ਤੀਜੇ ਲਈ ਬਣੀ ਆ। ਲਓ ਜੀ, ਆਹ ਕੱਟਾ ਮਗਰ ਇਹਦੇ।
ਫਿਰ ਠੰਡੀ ਧੀਰੀ ਬਹੁਤ ਜ਼ਿਆਦੀ ਆ, ਠੰਡੀ ਤੇ ਕਰਮਾਂ ਵਾਲੀ ਏਡੀ ਛੱਡ ਗੱਲਾਂ ਤੋਂ ਗਾਂ ਹੀ ਆ, ਤੇ
ਲੈ
ਸਿਰਫ ਆ ਨਹਾ ਥੁੱਥ ਦਾ ਕਰਦੀ ਬੰਦੇ ਤੋਂ ਏਡੀ। ਫਿਰ ਚਾਰੂ ਵੰਡ ਵੱਟਾ ਬੜਾ ਖਾਂਦੀ ਵੀਰੇ।
ਲਓ ਦੋਸਤੋ ਅੱਜ ਹੀ, ਠੀਕ ਹੈ ਜੀ।
ਹਾਂਜੀ,
ਸੋ ਅੱਜ ਹੀ ਕਿੱਲੇ ਤੇ ਆਈ ਆ ਤੇ ਤੋਕੜ ਗੱਭਣ ਨਾਗ ਆ, ਢਾਈਆਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਬਾਡੀ ਬੂਡੀ ਬਹੁਤ ਜ਼ਿਆਦੀ, ਚੌਦਾਂ ਕਿਲੋ ਦੁੱਧ ਮੈਨੇ ਭਰਿਆ, ਪਰ ਆਪਾਂ ਜਿੰਨਾ ਹੋਣਾ ਹਾਜ਼ਰ ਓਨਾ ਦਵਾਂਗੇ।
ਠੀਕ ਆ ਜੀ।
ਹਾਂਜੀ,
ਲਓ ਵੀ ਹੁਣ ਜਿਹੜਾ ਦੋਸਤੋ ਛੇ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ, ਜਿਹੜਾ ਕਿਸੇ ਨੇ ਚੋਕੇ ਤਸੱਲੀ ਕਰ ਲੈਣੀ ਆ।
ਚੋ ਕੇ ਉੱਥੋਂ ਸੱਤ ਹੀ ਲਿਆਂਦਾ, ਕੋਈ ਛੇ ਮੰਨ ਕੇ ਸੌਦਾ ਕਰ ਸਕਦਾ ਆਪਣਾ
ਅਗਲੇ ਪਿਛਲੇ ਚੋਣ ਬਰਾਬਰ ਏ।
ਵੀਰੇ। ਐਨ ਇੱਕ ਨੰਬਰ ਆ। ਥਣ ਵੇਖੋ ਮੈਂ ਨੂੰ ਕਿੱਡਾ ਸੋਹਣਾ ਲੱਗਾ। ਫਿਰ ਇਹੋ ਜੀ ਕਾਲੀ ਪੈਣਾ ਨਹੀਂ, ਠੰਡੀ ਆ ਮੈਂ। ਸਿਰਫ ਇੰਨਾ ਕਿ ਆਪਣੇ ਕੋਲੇ ਆ ਕੇ ਮੈਂ ਨੇ ਆਪਾਂ ਚਾਰ ਚੂਰ ਪਾਉਨੇ, ਹਰੇ ਖਾਂਦੀਆਂ ਹੁੰਦਾ ਮਾਲ, ਇਹ ਯਾਰ ਪੱਠੇ ਨਹੀਂ ਚੁੱਕਦਾ।
ਬਿਲਕੁਲ ਬਿਲਕੁਲ।
ਲਓ ਵੀ, ਠੀਕ ਆ ਜੀ। ਸੋ ਸਪੇਸ ਵੰਡ ਆਪਸੀ ਥਣਾਂ ਦੀ ਵਧੀਆ, ਬਾਕੀ ਚੌੜਾ ਪਿੱਠ ਪੂੜਾ, ਸੋਹਣੀ ਹਾਈਟ ਲੈਂਥ ਆ, ਠੀਕ ਆ ਜੀ। ਸਿੰਗਲ ਹੱਡੀ ਦੇ ਵਿੱਚ ਆ, ਸੋਹਣੇ ਪਿੱਠ ਪੂੜੇ ਦੇ ਵਿੱਚ ਤੋਕੜ ਗੱਭਣ ਨਾਗ ਆ ਜਿਹੜਾ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ। ਮਗਰ ਕੱਟਾ ਇਹਦੇ ਮੇਲ ਕਾਫ ਆ। ਵੈਸੇ ਛੇ ਸੱਤ ਛੇ ਸੱਤ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ ਹੁਣ ਜਿਹੜਾ ਕਿਸੇ ਭਰਾ ਨੇ ਚੋਣਾ।
ਵੀਰੇ ਦੁੱਧ ਤੇ ਕਿਲੋ ਦੋ ਕਿਲੋ ਵਧੂਗੀ ਮੈਂ, ਤੁਹਾਨੂੰ ਪਤਾ ਨਵੇਂ ਥਾਂ ਤੇ ਆ ਕੇ ਘਰ ਜਾਂਦਾ ਡੰਗਰ।
ਆ ਆ ਬਿਲਕੁਲ ਜੀ, ਬਿਲਕੁਲ,
ਜੇ ਮੈਂ ਤਿਆਰ ਹੁੰਦੀ ਤੇ ਮੈਂ ਆਪਣਾ ਇੱਕ ਤੀਹ ਦੀ ਵੇਚ ਲੈਂਦੇ।
ਹਾਂ ਬਿਲਕੁਲ ਬਿਲਕੁਲ।
ਹਾਂਜੀ, ਹੁਣ ਮੁੱਲ ਇਹਦਾ ਕਰਦੇ ਆਪਾਂ ਅੱਸੀ ਹਜ਼ਾਰ ਰੁਪਇਆ, ਪਝੱਤਰ ਚੋਂ ਮਾਨਤਾਨ ਕਰਾਂਗੇ।
ਪਝੱਤਰ ਚੋਂ।
ਹਾਂ, ਬਿਲਕੁਲ ਜਾਇਜ਼ ਰੇਟ ਪਾਇਆ। ਮੈਂ ਦੀ ਬਾਡੀ ਬੰਤਰ ਵੇਖੋ ਕਿੱਡਾ ਬਾਡਾ ਕਿੱਡਾ ਮਗਰੋਂ।
ਲਓ ਜੀ, ਸੋ ਝੋਟੀ ਚੰਗੀ ਆ, ਠੀਕ ਆ ਜੀ।
ਹਾਂ, ਬਿਲਕੁਲ ਜਾਇਜ਼ ਰੇਟ ਆ। ਮਗਰ ਕੱਟਾ ਵੀ ਹੈਗਾ ਛੇ ਸੱਤ ਹਜ਼ਾਰ ਦਾ ਕੱਟਾ ਮਗਰ।
ਲਓ ਜੀ, ਅਮਰਤ ਕਹਿੰਦਾ ਮਗਰ ਕੱਟਾ ਵੀ ਛੇ ਸੱਤ ਹਜ਼ਾਰ ਦਾ। ਬਾਕੀ ਕੱਟਾ ਵੇਖੋ ਆਹ ਜਿਹੜਾ ਦੋਸਤੋ, ਕੱਟਾ ਵੀ ਤੁਹਾਨੂੰ ਨਾਲ ਹੀ ਮਿਲ ਜਾਣਾ, ਠੀਕ ਆ। ਤੇ ਮਿਲਦੀ ਦੋਵੇਂ ਇੱਕ ਦੋਵੇਂ ਟਾਈਮ
ਹਾਂਜੀ, ਦੋਵੇਂ ਟਾਈਮ ਦੋਵੇਂ ਟਾਈਮ ਵੀਰੇ ਆਪਾਂ ਉਹਦੇ ਚੋਕ ਲਿਆਂਦੀ ਆ, ਤਸੱਲੀ ਕਰੇ ਆਪਣੇ ਘਰੇ ਸੂਈ ਸਵਾਈ, ਇਹ ਕਿਹੜੀ ਗੱਬਣ ਆ। ਹਾਂਜੀ, ਬੱਚੇ ਤੇ ਬੱਚੇ ਤੇ ਵੀਰੇ ਦੋਵੇਂ ਟਾਈਮ।
ਬੱਚੇ ਤੇ ਮਿਲਦੀ ਸੀ। ਲਓ ਜੀ, ਸੋ ਬੱਚੇ ਤੇ ਮਿਲਦੀ ਆ ਭਰਾਵੋ। ਬਾਕੀ
ਫਿਰ ਚੌਦਾਂ ਕਿਲੋ ਮੈਂ ਸੱਜਰ ਨੇ ਦੁੱਧ ਚਵਾਇਆ ਤੇ ਗਾੜੀ ਹੁਣ ਜਿੰਨਾ ਹੈਗਾ ਉਨਾ ਆਪਾਂ ਕਹਿ ਨਹੀਂ ਸਕਦੇ
ਹਾਂਜੀ, ਚਲੋ ਹੁਣ ਜਿਹੜਾ ਮੌਕੇ ਤੇ ਚਵਾਉਣਾ ਆਪਾਂ ਤਾਂ ਉਹਦੀ ਗੱਲ ਕਰੀਏ।
ਬਸ। ਹਾਂਜੀ ਹਾਂਜੀ
ਅੱਗੇ ਕਿਲੋ ਵਧਾ ਲੇ, ਕਿਸੇ ਵੀਰ ਦੇ ਕੋਲੇ ਘਟ ਜੇ ਨਾ ਸੇਵਾ ਏਡੀ ਹੋਈ, ਉਹ ਤਾਂ ਬਾਅਦ ਦੀ ਗੱਲ ਆ।
ਹਾਂਜੀ ਹਾਂਜੀ।
ਜਿਹੜਾ ਆਪਾਂ ਚਵਾ ਦਾਂਗੇ ਉਹ ਛੇ ਸੱਤ ਕਿਲੋ ਛੇ ਕਿਲੋ ਮੰਨ ਕੇ ਸੌਦਾ ਕਰ ਲਿਓ।
ਚਲੋ ਵੀਰੇ ਜੇ ਮੰਨ ਕੇ ਚੱਲੋ ਮੈਂ ਅੱਠ ਹਜੇ ਵੀ ਢਾਈਆਂ ਦੀ ਆ, ਚਾਰ ਪੰਜ ਮਹੀਨੇ ਮੈਂ ਮਿਲ ਜਾਂਦੀ ਆ ਨਾ, ਤੇ ਰਕਮ ਫਿਰ ਵੀ ਸਿੱਧੀ ਹੁੰਦੀ ਆ ਆਪਦੀ, ਫੇਰ ਰੁਪਈਆਂ ਦੀ ਮੈਂ ਜਿਹੜਾ ਮਰਜ਼ੀ ਗਾਂਹ ਰੁੱਤ ਚੰਗੀ ਆਉਣੀ, ਜਿੱਧਰ ਨੂੰ ਮਰਜ਼ੀ ਮੈਂ ਵੇਚ ਲਓ।
ਹਾਂ ਹਾਂ ਹਾਂ
ਫਿਰ ਕੱਦ ਕੁੱਦ ਵੇਖੋ ਮੈਂ ਦਾ ਪੂਰੀ ਵੱਡੀ ਮੈਂ ਸਿੰਗਲ ਹੱਡੀ ਦੀ।
ਬਿਲਕੁਲ। ਲਓ ਜੀ, ਕੱਦ ਵੱਡਾ, ਠੀਕ ਆ ਜੀ।
ਹਾਂ
ਕੱਦ ਦੋਵਾਂ ਮੱਝਾਂ ਦਾ ਵੱਡਾ, ਇੱਕ ਪਹਿਲੇ ਨੰਬਰ ਵਾਲੀ ਵੀ ਤੁਹਾਨੂੰ ਦਿਖਾਈ ਆ, ਦੂਜੇ ਨੰਬਰ ਵਾਲੀ ਆ।
ਹਾਂਜੀ,
ਕੱਦ ਵੱਡੇ ਆ ਮੱਝਾਂ ਦੇ, ਕੋਈ ਛੋਟੇ ਕੱਦ ਨਹੀਂਗੇ। ਤੇ ਤੀਜੇ ਸੂਬੇ ਲਈ ਅੱਗੇ ਤੀਜੇ ਸੂਬੇ ਲਈ ਗੱਭਣ ਆ।
ਬਿਲਕੁਲ ਜਾਇਜ਼ ਰੇਟ ਪਾਇਆ ਮੈਂ ਦਾ।
ਬਾਕੀ ਝੋਟੀ ਪਾਖੀ ਆਉਂਦਾ, ਮੂੰਹ ਮੱਥੇ ਤੋਂ ਵੇਖੋ ਤੁਸੀਂ, ਝੋਟੀਆਂ ਦੇ ਵਿੱਚ ਵੀ ਪੈਂਦੀ ਆ, ਠੀਕ ਆ ਜੀ। ਸਿੰਗੀ ਸੁੰਗੀ ਪੂਰੀ ਗਲਾਈ ਆ। ਲੈ ਵੀ ਅਮਰਤਾ ਕਰੀਏ ਹਾਜ਼ਰ ਅੱਗੇ।
ਹਾਂਜੀ ਵੀਰੇ, ਇਹ ਮੈਂ ਦਾ ਤੀਜਾ ਸੂਆ ਸੂਣਾ ਮੈਂ, ਬਾਡੀ ਬੁੱਢੀ ਬਹੁਤ ਵੇਖੋ ਕਿੱਡੀ ਮੈਂ ਨੂੰ ਲੱਗੀ।
ਅੱਛਾ ਜੀ, ਹਾਂਜੀ,
ਦੁੱਧ ਆਂਦੇ ਸਾਡੀ ਮੈਂ ਸਤਾਰਾਂ ਕਿਲੋ ਭਰਦੀ ਰਹੀ, ਗਾੜੀ ਹਜੇ ਮੈਂ ਕੱਚੀ ਆ। ਚਲੋ ਆਪਣੇ ਤੋਂ ਨਗ ਥੋੜੇ ਸੀ ਤੇ ਆਪਾਂ ਵੀਡੀਓ 'ਚ ਪਾ ਦੀ, ਇਰਾਦਾ ਤੇ ਨਹੀਂ ਹੈਗਾ ਹਨਾ।
ਹਾਂ ਆ ਥੋੜਾ ਹਿਲਾਇਓ ਇਹਨੂੰ ਅਮਰਤ ਦਿਖਾਈਏ।
ਹਾਂਜੀ ਹਾਂਜੀ, ਬੋਲੀ ਜ਼ਿਆਦੀ ਚੰਗੀ ਵੇਖ, ਸੂਹ ਨਾਲ ਚੱਡਾ ਖੜਨਾ ਮੈਨੇ ਆ, ਲੇਵਾ ਜਿੰਨਾ ਵੀ ਸਾਰਾ ਭਰਨਾ, ਕੱਚੀ ਕੱਚੀ ਆ ਮੈਂ ਵੀਰੇ, ਪੰਦਰਾਂ ਵੀ ਖੜ ਸਕਦੀ, ਕੱਚਾ ਸ਼ਾਇਦ ਆਉਣ ਦਿਆ।
ਹੂੰ ਲੈ ਜਾਓ ਦਸ ਕੁ ਦਿਨ ਜੀ। ਲਓ ਜੀ, ਦਸ ਤੋਂ ਪੰਦਰਾਂ ਕੁ ਦਿਨ ਆਈਡੀਆ ਲਾ ਲਿਓ।
ਹਾਂ, ਮੈਂ ਪੂਰੀ ਵੱਡੀ ਆ, ਇਹ ਬੰਨਿਓ ਖੁੰਜੀ।
ਸੂਆ ਦੂਜਾ ਤੀਜਾ ਤੀਜਾ ਸੂਆ।
ਹਾਂਜੀ, ਤੀਜਾ ਤੀਜਾ ਵੀਰੇ, ਵੇਖੋ ਚਮੜੀ ਮੈਂ ਦੀ ਕਾਜ ਕਰ ਗਈ ਜੋ ਐ ਸਲਿਮ ਭਾਵੇਂ ਚਮੜੀ ਦੀ, ਗਰੰਟੀ ਵਾਲੀ ਮੱਝ ਆ।
ਲਓ ਜੀ, ਲਓ ਵੀ ਭਰਾਵੋ, ਤੀਜਾ ਸੂਆ, ਠੀਕ ਆ ਜੀ।
ਹਾਂਜੀ,
ਚੌੜਾ ਪਿੱਠ ਪੂਰਾ, ਤੀਜਾ ਸੂਆ, ਪੰਦਰਾਂ ਕੁ ਦਿਨ ਘੱਟੋ ਘੱਟ ਮੰਨ ਕੇ ਸੌਦਾ ਕਰੇ ਕੋਈ ਵੀਰ। ਕੱਦ ਵੱਡਾ, ਵੈਸੇ ਮੱਝਾਂ ਜਿਹੜੀਆਂ ਤਿੰਨੇ ਸੋਹਣੇ ਕੱਦ ਕਾਠ ਦੇ ਵਿੱਚ ਆ, ਤਿੰਨੇ ਵੱਡੀਆਂ ਨੇ।
ਮੈਂ ਦੀ ਬਾਡੀ ਬਹੁਤ ਜ਼ਿਆਦੀ ਆ, ਇਹਨਾਂ ਦੋ ਮਈਆਂ ਨੂੰ ਮੈਂ ਵੱਡੀ ਆ।
ਹਾਂ ਬਿਲਕੁਲ ਜੀ।
ਬਾਕੀ ਤਿੱਪਣ ਤੋਂ ਪਾਉਣ ਭਾਰ ਪਿੱਛੇ ਦੀ ਸਮੱਸਿਆ ਤੇ ਨਹੀਂ ਹੈਗੀ?
ਵੀਰੇ ਪਿੱਛੇ ਦੀ ਫੁੱਲ ਗਰੰਟੀ ਹੋਊ, ਥਣ ਆਪਦੇ ਕੋਈ ਚੈੱਕ ਕਰਕੇ ਖੜ ਸਕਦਾ ਵਾ। ਗਾੜੀ ਪਿੱਛੇ ਦੀ ਆਪਣੀ ਦਸ ਦਿਨਾਂ ਦੀ ਗਰੰਟੀ, ਕੋਈ ਗਰਮ ਸ਼ੀਤ ਪਾ ਦੇ ਫਿਰ ਕੋਈ ਕਹਿ ਨਹੀਂ ਸਕਦੇ ਵੀਰੇ, ਹਨਾ।
ਹਾਂ ਬਿਲਕੁਲ ਜੀ।
ਇਹ ਵਾਪਾਰ ਖੱਲੜਾ ਆਪਣੇ ਤੋਂ ਮੈਂ ਸੂਈ ਸੀ ਤੇ ਸੂ ਕੇ ਦੁੱਧ ਨਹੀਂ ਦਿੱਤਾ, ਕਰਮ ਆ ਇਹਦੇ, ਹਨਾ ਵੀਰੇ।
ਆ ਦੋਸਤੋ, ਹੂੰ ਆ ਲੈਣੇ ਦੇਣੇ ਮੁਕੱਦਰ ਅੱਗੇ ਕਿਸੇ ਦੇ।
ਬਸ ਇਹ ਕਰਮਾਂ ਦੀ ਗੱਲਾਂ ਵੀਰੇ, ਇਹ ਤੇ ਜੂਆ ਵਾ ਵਪਾਰ ਜਿਹੜਾ ਆਪਣਾ।
ਬਿਲਕੁਲ ਜੀ ਬਿਲਕੁਲ।
ਮੈਂ ਵੇਖੋ ਬਾਡੀ ਕਿੱਡੀ ਮੈਨੂੰ।
ਲਓ ਵੀ ਦੋਸਤੋ, ਰੰਗ ਢੰਗ ਮੈਂ ਦਾ ਚੰਗਾ, ਬਾਕੀ ਸ਼ਾਹੀ ਸ਼ੂਈ ਪੂਰੀ ਆ।
ਹਾਂਜੀ
ਬਾਕੀ ਆ ਸਿੰਗ ਜਿਹੜੇ ਦੋ ਬਿਲਕੁਲ ਨਾਰਮਲ ਦਰਮਿਆਨੇ ਖੁੱਲੇ ਆ, ਇੱਕ ਤੇ ਖੋਕ ਲੱਤਾ ਤੇ ਇੱਕ ਗੁਲਾਈ ਦੇ ਵਿੱਚ ਆ, ਠੀਕ ਆ।
ਹਾਂਜੀ।
ਤੇ ਚੌੜਾ ਪਿੱਠ ਪੂੜਾ, ਸੋਹਣੀ ਹਾਈਟ ਲੈਂਥ ਦੇ ਵਿੱਚ ਆ। ਥੱਲਿਓ ਥੱਲਿਓ ਕਰਮਾਂ ਵਾਲੀ ਬਹੁਤ ਸੋਹਣਾ ਵਿਖਾਲਾ ਤਿਆਰ ਕਰੀ ਜਾਂਦੀ ਆ ਤੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਪੂਰੀ ਤਿਆਰੀ ਤੇ ਆ ਜਾਊਗੀ। ਸੋ ਤਿੱਪਣ ਤੋਂ ਪਾਉਣ ਇੱਕ ਨੰਬਰ ਆ, ਉਹ ਤੁਸੀਂ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ, ਠੀਕ ਆ ਜੀ।
ਕੱਚਾ ਸ਼ਹਿਦ ਆਉਂਦਿਆ ਵੀਰੇ, ਚੌਂ ਥਣਾਂ ਚੋਂ ਇੱਕੋ ਸ਼ਹਿਦ ਆ, ਕੈ ਰੂ ਵਾਂਗੂ ਆਉਂਦੀ ਵਰਦੀ ਕਿਤੇ ਮੈਂ ਪੂਰੀ।
ਠੀਕ ਆ ਜੀ, ਠੀਕ ਆ।
ਗਾੜੀ ਕੋਈ ਵੀ ਵੀਰ ਆਨਲਾਈਨ ਸੌਦਾ ਕਰੂ, ਵੀਡੀਓ ਕਾਲ ਤੇ ਤਪਾਵਾਂਗੇ।
ਆ
ਅੱਬਲ ਤੇ ਵੀਰ ਮੇਰਾ ਕੋਈ ਵੀ ਰਕਮ ਦੀ ਮੈਂ ਇੱਥੇ ਆ ਕੇ ਤਿੱਪੇ, ਕਿਉਂਕਿ ਆਪਾਂ ਤੇ ਇਹ ਗੱਲ ਆਨੇ ਆ ਕਿ ਜਿਹਦੇ ਰੁਪਈਏ ਲਾਉਣੇ ਆ ਆਪਦੇ ਦਸ ਮਿੰਟ ਅੱਧਾ ਘੰਟਾ ਜਿੰਨਾ ਵੀ ਟਾਈਮ ਕੱਢ ਕੇ ਆਪਦਾ ਆਇਆ ਜਾਂਦਾ ਕੱਢ ਕੇ ਆਓ, ਡੰਗਰ ਵੇਖੋ, ਵੇਖ ਕੇ ਸੌਦਾ ਕਰੋ।
ਤਿੱਪੇ, ਠੀਕ ਆ ਜੀ।
ਹਾਂਜੀ
ਲੈ ਵੀ ਅੰਮ੍ਰਿਤ ਦੇ ਦਾਂਗੇ ਕਿੰਨੇ ਕੁ ਦੀ?
ਵੀਰੇ ਮੁੱਲ ਇਹਦਾ ਆਪਾਂ ਜੇ ਤੇ ਕੱਚੀ ਆ, ਮੈਂ ਫੋਨ ਤੇ ਕਰੀਏ ਮੇਰਾ ਇਰਾਦਾ, ਮੈਂ ਵੱਡੀ ਆ, ਦਿਨ ਵੀ ਲੈਂਦੀ ਆ, ਜੇ ਕੋਈ ਵੀਰ ਪੈਸੇ ਭਰੂਗਾ ਦੇ ਦਾਂਗੇ, ਮੈਂ ਰੁਪਈਏ ਲਾ ਕੇ ਲਈ ਆ, ਗਰੰਟੀ ਬੜੀ ਮਿਲੀ।
ਇਹ ਦਿਨ ਵੀ ਲੈਂਦੀ ਆ, ਉਹਦੇ ਲਈ ਖਾਸ ਤੌਰ ਤੇ ਫੋਨ ਕਰ ਲਏ ਤੁਹਾਨੂੰ।
ਬਸ ਬਸ ਇਹ ਮੈਂ ਜਿਹੜੀ ਆ ਫੋਨ ਤੇ ਮੁੱਲ ਹੋਊ ਇਹਦਾ
ਲਓ ਵੀ ਦੋਸਤੋ, ਮੁੱਲ ਫੋਨ ਤੇ ਆ, ਕਿਉਂਕਿ ਦਸ ਪੰਦਰਾਂ ਦਿਨ ਹਜੇ ਕੱਚੀ ਆ, ਪਤਾ ਨਹੀਂਗਾ ਕੱਲ ਨੂੰ ਕਰਮ ਵਾਲੀ ਕਿੰਨਾ ਕੁ ਥੱਲੇ ਬਲਣਾ ਤੇ ਕੀ ਸਮਾਂ ਆਉਣਾ ਇਹਦੇ ਤੇ।
ਵੀਰੇ ਮੁੱਲ। ਹਾਂ ਇਹ ਵੀਰੇ ਮੈਂ ਪੂਰੀ ਵੱਡੀ ਬਾਡੀ ਵੇਖ ਕੇ ਆਪਾਂ ਮੈਂ ਲਈ ਆ, ਘਰੋਂ ਉਹਨਾਂ ਦੇ ਮਈਆਂ ਚੰਗੀਆਂ ਮਾਂ ਦੁੱਧ ਵਾਲੀਆਂ ਵਾ, ਸੋਲਾਂ ਤੋਂ ਸਤਾਰਾਂ ਕਿਲੋ ਵਾਲੀਆਂ ਮਈਆਂ ਰੱਖੀਆਂ, ਨਿੱਕੀ ਮੈਂ ਨਹੀਂ ਰੱਖੀ ਉਹਨਾਂ।
ਠੀਕ ਆ, ਠੀਕ ਆ ਜੀ।
ਹਾਂਜੀ
ਲਓ ਵੀ ਭਰਾਵੋ, ਠੀਕ ਆ ਜੀ, ਇਹਦਾ ਮੁੱਲ ਖਾਸ ਤੌਰ ਤੇ ਫੋਨ ਤੇ ਕੀਤਾ ਜਾਊਗਾ। ਕੋਈ ਵੀਰ ਵੀ ਚਾਹਵਾਨ ਤੁਸੀਂ ਕੰਟੈਕਟ ਕਰੋਗੇ ਤੇ ਫੋਨ ਤੇ ਰੇਟ ਤੁਹਾਨੂੰ ਦੱਸ ਦਿੱਤਾ ਜਾਊਗਾ।
ਇਹ ਮੈਂ ਦਾ ਮੁੱਲ ਫੋਨ ਤੇ ਹੋਊਗਾ। ਹਾਂ ਵੇਖੋ ਲੇਵਾ ਹੁਣੇ ਕੱਚੀ ਮੈਂ ਕਿੰਨਾ ਕੱਢੀ ਫਿਰਦੀ ਆ, ਤੇ ਜਦੋਂ ਤਿਆਰ ਹੋਈ ਉਦੋਂ ਮੈਂ ਕਿੱਥੇ ਜਾਊਗੀ।
ਹਾਂ ਲਓ ਜੀ, ਚੰਗੀ ਆ, ਵੱਡੀ ਆ, ਚੰਗੀ ਆ, ਥੱਲਿਓਂ ਬਹੁਤ ਸੋਹਣੀ ਬਣੂਗੀ, ਝੋਲ ਝਾਲ ਬਹੁਤ ਆ ਥੱਲੇ, ਠੀਕ ਆ ਜੀ।
ਹਾਂਜੀ ਹਾਂ ਬਾਡੀ ਬੂਡੀ ਦੀ ਮੈਂ ਜ਼ਿਆਦੀ ਆ, ਆਪਾਂ ਤੇ ਤੁਹਾਨੂੰ ਪਤਾ ਹੀ ਲੇਵਾ ਵੇਖ ਕੇ ਤੇ ਮੈਂ ਉੱਤੋਂ ਵੇਖ ਕੇ ਲਈ ਆ। ਕਰਤੂਤਾਂ ਵੇਖਦੀਆਂ ਡੰਗਰਾਂ ਦੀਆਂ, ਸਿੰਗ ਨਹੀਂ ਵੇਖਣੇ ਵੀਰੇ ਨੇਰੇ।
ਹਾਂ, ਕੱਲੇ ਨਿਰੇ ਸਿੰਗਾਂ ਨੇ ਦੁੱਧ ਨਹੀਂ ਦੇਣਾ, ਸੋ ਲਹੂ ਪਿੱਤ ਨੇ ਦੁੱਧ ਦੇਣਾ, ਪਸ਼ੂ ਜੰਮੇ ਪਾਲੇ ਨੇ ਦੁੱਧ ਦੇਣਾ ਤੇ ਬਾਕੀ ਚੰਗੇ ਹਵਾਨੇ ਚੱਡਿਆਂ ਨੇ ਦੁੱਧ ਦੇਣਾ।
ਹਾਂਜੀ ਹਾਂਜੀ ਹਾਂਜੀ
ਲੈ ਵੀ ਅੰਮ੍ਰਿਤ ਇੱਧਰ ਆ ਗਿਆ ਆਪਣੇ ਕੋਲ ਰੌਣਕ ਮੇਲਾ ਹੈ।
ਹਾਂਜੀ। ਇਹ ਵੀਰੇ ਤੁਹਾਨੂੰ ਪਤਾ ਇਹ ਆਪਾਂ ਕਮਾਈ ਕਰਨੀ ਇੰਨਾ ਸਿਰੋਂ।
ਹਾਂਜੀ ਹਾਂਜੀ।
ਨਾਗ ਭਣਾ ਮੱਝ ਦਾ ਵਪਾਰ, ਗਾਂ ਦਾ ਵਪਾਰ, ਘੋੜੀ ਦਾ ਵਪਾਰ, ਮੋਟਰਸਾਈਕਲਾਂ ਦਾ ਵਪਾਰ, ਕਮਾਈ ਆਉਣੀ ਚਾਹੀਦੀ ਵੀਰੇ।
ਨਾ ਕਮਾਈ ਆਉਣੀ ਚਾਹੀਦੀ ਆ, ਮੁਨਾਫਾ ਨਹੀਂ, ਮੁਨਾਫਾ ਮਿਲਣਾ ਚਾਹੀਦਾ।
ਆਪਾਂ ਕਮਾਈ ਬਸ ਬਸ ਕਿੱਤਾ ਸਾਰਾ ਕਰਕੇ ਵੇਖਣਾ ਚਾਹੀਦਾ ਵਾ।
ਕਿੱਤਾ ਸਾਰੇ ਰੋਟੀ।
ਚਲੋ ਮਹਾਰਾਜ ਕਰਦਾ ਬਾਕੀ ਪਰਮੇਸ਼ਰ ਕਰ ਕੰਮ ਇੰਨਾ ਕਿ ਆਪ ਖੇਚਲ ਕਰਨੀ ਪੈਣੀ ਆਪਾਂ ਨੂੰ, ਜਿੰਨੀ ਵੀ ਖੇਚਲ ਕਰ ਲਾਂਗੇ ਉਨੀ ਥੋੜੀ ਆ।
ਆਪ ਕਰਨੀ ਪੈਣੀ।
ਬਾਹਰ ਜਾ ਕੇ ਵੀ ਆਪਾਂ ਲੋਕਾਂ ਦੀਆਂ ਦਿਹਾੜੀਆਂ ਕਰਨੀਆਂ, ਜੇ ਆਪਾਂ ਇੱਥੇ ਮਿਹਨਤ ਕਰ ਲਾਂਗੇ।
ਬਿਲਕੁਲ ਬਿਲਕੁਲ। ਬਾਹਰ ਵਾਲੇ ਵੀ ਹੁਣ ਵੇਖੋ ਵੇਖ ਆ ਚੀਜ਼ਾਂ ਵੇਖ ਕੇ ਬਾਹਰੋਂ ਇੱਧਰ ਭੱਜਣੇ ਸ਼ੁਰੂ ਹੋ ਗਏ ਆ।
ਹਾਂ ਬਸ ਵੀਰ ਜੀ, ਗੱਲ ਏਦਾਂ ਵਾ ਕਿ ਆਪਾਂ ਸੋਚ ਲੈਂਦੇ ਆ ਕਿ ਬਾਹਰ ਜਾ ਕੇ ਪੈਸੇ ਲਾ ਕੇ, ਆ ਹਾਂ ਇੱਥੇ ਇਹੋ ਜਿਹੀ ਚੀਜ਼ ਤੇ ਪੈਸੇ ਲਾ ਕੇ ਇਹਦੇ ਵਿੱਚੋਂ ਆਮਦਨ ਆਉਣ ਲੱਗ ਪੈਣੀ, ਨਾ ਕਿਸੇ ਦੀ ਗੁਲਾਮੀ।
ਠੀਕ ਹੈ ਤੇ ਹਾਂ ਫਿਰ ਬਸ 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 ਆਪਦਾ।
ਕੋਈ ਵੀ ਕੰਮ ਆਪਦਾ ਹੋਵੇ ਨਾ, ਸਰਦਾਰੀ ਨਹੀਂ, ਕਿਸੇ ਦੀ ਗੁਲਾਮੀ ਕਰਨ ਨੂੰ ਆਪਦਾ ਕਰ ਲਓ, ਥੋੜਾ ਕਰ ਲਓ।
ਹਾਂ ਬਿਲਕੁਲ ਜੀ ਬਿਲਕੁਲ, ਥੋੜਾ ਕਰ ਲਓ।
ਹਾਂਜੀ
ਚੰਗੀ ਸੋਚ ਆ, ਚੰਗਾ ਸੁਨੇਹਾ ਅੰਮ੍ਰਿਤ ਵੱਲੋਂ ਇਹ ਵੀ।
ਹਾਂਜੀ ਵੀਰੇ, ਆ ਬੱਕਰੀ ਆ ਚੌਂ ਮਹੀਨਿਆਂ ਦੀ ਗੱਭਣ, ਤੇ ਉਹ ਆਂਦੇ ਦੋ ਪੱਠਾਂ ਦਿੰਦੀ ਆ ਪਠੋਰੇ ਜੋ ਵੀ।
ਲੈ ਵੀ ਅੰਮ੍ਰਿਤ। ਅੱਛਾ, ਇਹ ਗੱਭਣ ਏ, ਚੌਂ ਮਹੀਨੇ ਦੀ ਗੱਭਣ।
ਹਾਂਜੀ, ਗੱਭਣ ਚੌਂ ਦੀ, ਸੂਣ ਵਾਲੀ, ਮਤਲਬ ਢੁੱਕੀ ਲਾ ਲੇ ਕੋਈ, ਮਹੀਨਾ ਰਹਿ ਗਿਆ, ਪੰਜਾਂ ਸਾਢੇ ਪੰਜਾਂ ਪੰਜਾਂ ਕੁ ਮਹੀਨਿਆਂ ਦੀ ਬੱਕਰੀ ਸੂ ਪੈਂਦੀ।
ਲਓ ਵੀ ਮਹੀਨਾ ਰਹਿ ਗਿਆ, ਮਹੀਨਾ ਰਹਿ ਗਿਆ, ਪੰਜਾਂ ਕੁ ਮਹੀਨਿਆਂ ਦੀ ਆ। ਵੇਖੋ ਤੁਸੀਂ,
ਮਤਲਬ ਚੌਂ ਦੀ ਆ ਗੱਭਣ, ਪੰਜਾਂ ਮਹੀਨਿਆਂ ਦੀ, ਛੇਆਂ ਦੀ ਬੱਕਰੀ ਵਿੱਚ ਵਿੱਚ ਸੂ ਪੈਂਦੀ ਏ। ਹਾਂ
ਆਹ ਕਰੋ ਚੈੱਕ, ਚੌਂ ਮਹੀਨੇ ਦੀ ਹੁਣ ਨੈਟ ਗੱਭਣ
ਚੈੱਕ ਵੀਰੇ ਕੋਈ ਵੀ ਆ, ਮਤਲਬ ਇਹ ਗਰੰਟੀ ਆ, ਮਤਲਬ ਚੌਂ ਦੀ ਆਪਣੀ ਬੱਕਰੀ ਹੈਗੀ ਆ।
ਆ, ਲੱਗਣ ਨਹੀਂ ਡਿਆ ਪਤਾ।
ਹਾਂ, ਢੁੱਕੀ ਬੱਕਰੀ ਦਿਖਣ ਨਹੀਂ ਦਈ ਉਦਾਂ ਹੀ।
ਲਓ ਵੀ ਬੀਟਲ ਜੀ ਆ ਗਈ ਹੈ।
ਬੀਟਲ ਦੇ ਵਿੱਚ ਆ ਵੀਰੇ,
ਲਓ ਵੀ ਭਰਾਵੋ, ਗੱਭਣ ਆ, ਟੁੱਕੀ ਆ ਕਰਮ ਵਾਲੀ, ਠੀਕ ਆ ਜੀ।
ਦੋ ਦਿੰਦੀ ਏ
ਮਹੀਨੇ ਕੁ ਤੱਕ ਸੂਪੂਗੀ, ਦੋ ਦਿਨ ਦੀ ਆ ਬੱਚੇ, ਠੀਕ ਹੈ ਜੀ।
ਬੱਚੇ, ਦੋ ਦਿੰਦੀ ਏ।
ਪੱਠਾ ਆ ਜਾਣ, ਪਠੋਰੇ ਆ ਜਾਣ, ਉਹ ਅੱਗੇ ਕਿਸੇ ਭਰਾ ਦੀ ਗਾਂ ਕਿਸਮਤ ਆ, ਠੀਕ ਹੈ ਜੀ।
ਹਾਂਜੀ ਹਾਂਜੀ
ਆਹ ਦੇਖੋ, ਠੀਕ ਆ ਠੀਕ ਆ। ਅੱਗੇ ਆਪਣੇ ਕੋਲ ਅਗਲਾ ਜਿਹੜਾ ਨਾਗਾ ਹੈ।
ਵੀਰੇ, ਇਹ ਬੱਕਰਾ ਆ ਗਿਆ ਭੋਡਾ ਬੀਟਲ ਦੇ ਵਿੱਚ।
ਅੱਛਾ, ਲਓ ਜੀ,
ਵੇਖੋ ਬੱਕਰਾ ਬੋਲਾ ਜ਼ਿਆਦਾ ਚੰਗਾ ਵਾ, ਜਿੰਨਾ ਵੀ ਚੰਗਾ ਵਾ।
ਹਾਂ ਆਹ ਕਰੋ ਚੈੱਕ ਜੀ, ਘੋਡਾ ਬੱਕਰਾ ਲੰਬੇ ਕਾਨਾ ਬੀਟਲ ਦੇ ਵਿੱਚ ਆ, ਕਰੋ ਚੈੱਕ।
ਭੋਡਾ ਵੇਖੋ, ਵੇਖੋ ਜੀ, ਬੱਕਰਾ ਵਜਨ ਲੋਡ ਵਾਲਾ ਉਹ ਜਿਹਾ ਨਹੀਂ ਨਿੱਕਾ ਕਿਸੇ ਬੰਨੇ।
ਰੰਗ ਰੁੰਗ ਵੀ ਬੜਾ ਸ਼ਾਹੀ ਇਹਦਾ ਤੇ ਹਨਾ, ਬਰਾਊਨ ਜਿਹੇ ਕਲਰ ਦੇ ਵਿੱਚ।
ਹਾਂਜੀ ਹਾਂਜੀ ਵੇਖੋ ਬਰੀਡ ਬਰੂਡ ਚ ਚਲੋ ਆਪਾਂ ਦੇ ਨੌਲੇਜ ਚ ਹਜੇ ਕਰਨ ਦੇ ਜਾਨਵਰ, ਚਲੋ ਜਿਵੇਂ ਜਿਵੇਂ ਲਵਾਂਗੇ ਉਵੇਂ ਵੱਧ ਨੌਲੇਜ ਆਉਣੀ ਇਹਦੀ। ਆਪਾਂ ਦੋ ਘਰਾਂ ਲਈਆਂ ਹਜੇ, ਕੋਈ ਨਹੀਂ, ਮਹਾਰਾਜ ਗਾੜੀ ਕਰਦਾ ਪਰਮੇਸ਼ਰ ਜੀ।
ਨਹੀਂ ਨਹੀਂ, ਪੂਰੀ ਕੁਆਲਿਟੀ ਦੇ ਵਿੱਚ, ਨਸਲ ਜਾਤ ਵਿੱਚ ਆ।
ਹਾਂਜੀ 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 ਹਾਂਜੀ
ਕੁੱਕ ਬੜੀ ਵਧੀਆ ਬਿੱਲੀ ਅੱਖ ਆ, ਕਰੋ ਚੈੱਕ, ਠੀਕ ਹੈ।
ਮਤਲਬ ਜਿੰਨਾ ਵੀ ਚੰਗਾ ਵਾ
ਅੱਛਾ ਅਮਰ, ਤੇ ਦੇਵਾਂਗੇ ਕਿੰਨੇ ਦਾ ਵੀਰ
ਵੀਰੇ? ਮੁੱਲ ਕਰਨ ਨੂੰ ਕਰਨ ਦੇ ਅਠਾਰਾਂ ਵੀਹ, ਹਾਂ ਨਾ ਪੰਦਰਾਂ ਹਜ਼ਾਰ ਦਾ ਬੱਕਰਾ ਦੇ ਦਾਂਗੇ, ਉਹ ਚੋਂ ਮਾਨ ਤਾਨ ਕਰ ਦਾਂਗੇ, ਆਏ ਗਏ ਦਾ ਛੋੜ ਛੱਪਾ ਕਰਾਂਗੇ।
ਇਹ? ਪੰਦਰਾਂ ਦਾ ਤੇ ਜਿਹੜੀ ਆਪਾਂ ਇਹ ਵਿਖਾਈ ਦੀ ਗੱਭਣ।
ਵੀਰੇ ਬੱਕਰੀ ਦਾ ਮੁੱਲ ਕਰਦੇ ਆਪਾਂ ਸੋਲਾਂ ਕਰ ਲਈਏ, ਪੰਦਰਾਂ, ਤੇਰਾਂ ਹਜ਼ਾਰ ਰੁਪਏ ਦੀ ਦੋ ਬੱਚੇ ਦੇਣੇ ਨੇ।
ਹਾਂ
ਬੱਕਰੀ ਦੀ ਦੋ ਵਾਲੀ ਆ, ਵਜਨ ਲੋਡ ਵੇਖੋ।
ਲਓ ਜੀ, ਦੋ ਦੋ ਬੱਚੇ ਦੇ ਦੂਗੀ ਤੇ ਤੇਰਾਂ ਹਜ਼ਾਰ ਚ।
ਹਾਂ ਤੇਰਾਂ ਹਜ਼ਾਰ ਰੁਪਏ ਚ ਯਾਰ, ਬਿਲਕੁਲ ਜਾਇਜ਼ ਰੇਟ ਪਾਉਣੇ ਆਪਾਂ।
ਠੀਕ ਹੈ ਜੀ।
ਬੱਕਰੇ ਜੋ ਪੰਦਰਾਂ ਹਜ਼ਾਰ ਰੁਪਈਆ ਰੇਟ ਆ, ਤੇ ਇਹਦੇ ਵਿੱਚੋਂ ਮਾਨਤਾਨ ਕਰ ਦਾਂਗੇ ਆਏ ਗਏ ਦਾ ਥੋੜਾ ਬਹੁਤ,
ਆ ਬੱਕਰਾ ਵੀ ਦੋਸਤੋ ਵੇਖ ਲਿਆ। ਲਓ ਵੀ, ਬਾਕੀ ਜੋੜੀ ਜਿਹੜੀ ਵੀ ਕਿਸੇ ਵੀਰ ਨੇ ਲੈਣੀ ਆ, ਉਹਦਾ ਵੀ ਤੁਸੀਂ ਸੌਦਾ ਕਰਾ ਦਿਓ, ਠੀਕ ਹੈ।
ਉਹਦੇ ਵਿੱਚੋਂ ਮਾਨਤਾਨ ਹੋਇਆ ਕਰੂਗਾ ਵੀਰੇ, ਕੋਈ ਨਹੀਂ ਫੋਨ ਲਾਵੇ ਵੀਰ ਕੋਈ।
ਆਹ ਦੋ ਤੋਂ ਤੁਸੀਂ।
ਹਾਂਜੀ ਵੀਰੇ, ਬੀਟਲ ਆ ਬੱਕਰੀ ਪਿਓਰ, ਵੇਖੋ ਕਿੱਦਾਂ ਕੱਦ, ਮੱਝ ਜਿੱਡੀ ਬੱਕਰੀ ਆ।
ਅੱਗੇ ਅੰਮ੍ਰਿਤ ਵਿਖਾਈਏ। ਇਹ ਵੀ ਬੀਟਲ ਬੱਕਰੀ, ਇਹ ਗੱਭਣ ਗੁੱਭਣ ਕਿ ਨਹੀਂ?
ਚੌਂ ਮਹੀਨਿਆਂ ਦੀ ਵੀਰੇ ਵੀ।
ਇਹ ਵੀ ਗੱਭਣ ਚੌਂ ਦੀ।
ਵੀਰੇ ਬੱਕਰੀਆਂ ਸਾਰੀਆਂ ਸੂਣ ਵਾਲੀਆਂ ਵਾ, ਇੱਕੋ ਹੀ ਸੂਈ ਵਿੱਚ, ਉਹਦੇ ਮਗਰ ਲੈ ਲਾ ਵਾ।
ਲੈ ਵੀ ਇਹ ਚੌਂ ਮਹੀਨੇ ਦੀ ਹੈ।
ਇਹ ਵੀ ਚੌਂ ਦੀ ਵੀਰੇ, ਚੈ ਮਤਲਬ ਆਪਣੀ ਬੱਕਰੀ ਜਿਹੜਾ ਮਰਜ਼ੀ ਲੈ ਜੇ, ਮਹੀਨੇ ਬਾਅਦ ਆਪਣਾ ਨੰਬਰ ਲੈ ਕੇ ਆਧਾਰ ਕਾਰਡ ਲੈ ਜੇ, ਜਿਹੜੀ ਗੱਲ ਹੋਊਗੀ ਉਹ ਦੱਸਾਂਗੇ, ਦੂਜੀ ਨਾ ਹੋਊਗੀ। ਇਹ ਵੀ ਚੌਂ ਦੀ ਆ, ਪਿੰਡੋਂ ਮਾਲ ਲਿਆ ਸਾਰਾ ਹੀ।
ਠੀਕ ਹੈ, ਠੀਕ ਹੈ। ਲਓ ਵੀ ਅੰਮ੍ਰਿਤ, ਸੂਆ ਕਿੰਨਾ ਸੂੰਦੀ, ਦੂਜਾ ਕਿ ਤੀਜਾ?
ਹਾਂਜੀ ਇਹ ਵੀਰੇ ਤੀਜਾ ਸੂਣੀ ਵਰਗੀ, ਇਹ ਵੀ ਦੋ ਹੀ ਦਿੰਦੀ ਆ।
ਤੀਜਾ।
ਵੇਖੋ ਕੱਦ ਬੱਕਰੀ ਦਾ,
ਲਓ ਜੀ, ਕੱਦ ਕਾਠ ਵੇਖੋ ਦੋਸਤੋ, ਸਾਰਿਆਂ ਨਾਲੋਂ ਹਾਈਟ ਜ਼ਿਆਦੀ ਹੈ ਜੀ, ਵੱਡੀ ਹਾਈਟ ਦੇ ਵਿੱਚ।
ਮਈਆਂ ਵਰਗੀ ਬੱਕਰੀ ਆ, ਕਿਤੇ ਛੋਟੀ ਨਹੀਂ ਇਹ।
ਠੀਕ ਆ।
ਇਹ ਵੀ ਚੌਂ ਦੀ ਵੀਰੇ।
ਲਓ ਜੀ, ਚੌਂ ਮਹੀਨੇ ਦੀ ਗੱਭਣ ਇਹ ਵੀ।
ਹਾਂਜੀ
ਇਹ ਅੰਮ੍ਰਿਤ ਕਿੰਨੇ ਦੀ ਦੇਣੀ ਹੈ?
ਵੀਰੇ, ਮੁੱਲ ਇਹਦਾ ਬੱਕਰੀ ਦਾ ਇਹੋ ਜਿਹੀ ਦਾ ਬੀਟਲ ਦਾ ਮੁੱਲ ਹੀ ਕੋਈ ਨਹੀਂ, ਤੈਨੂੰ ਪਤਾ।
ਹਾਂ
ਪੂਰੀ ਵੱਡੀ ਬੱਕਰੀ ਆ, ਕਿਤੇ ਛੋਟੀ ਸਮਝ ਕੇ ਨਾ ਸੌਦਾ ਕਰੇ ਵੀਰ। ਇਹਦਾ ਮੁੱਲ ਵੀਰੇ ਆਪਾਂ ਕਰਦੇ ਆ ਬਾਈ ਹਜ਼ਾਰ, ਤੇ ਅਠਾਰਾਂ ਹਜ਼ਾਰ ਦੀ ਬੱਕਰੀ ਦੇ ਦਈਏ।
ਹਾਂ, ਬਾਰਾਂ ਹਜ਼ਾਰ ਦੀ।
ਹਾਂ ਬਿਲਕੁਲ ਜਾਇਜ਼ ਜੀ। ਵੇਖੋ ਬੱਕਰੀ ਚੌਂ ਮਹੀਨੇ ਦੀ, ਮਹੀਨਾ ਕਰਾਂਗੇ ਬੱਕਰੀ ਵੀ ਬਾਈ ਹਜ਼ਾਰ ਦੀ ਫੇਰ ਭਣਾ ਵੇਚ ਲੈ ਹੈਂ, ਤੇ ਬੱਚਾ ਫੇਰ ਬਚਣਾ ਇਹਦਾ।
ਬਿਲਕੁਲ ਬਿਲਕੁਲ, ਠੀਕ ਆ ਜੀ, ਠੀਕ ਆ।
ਹਾਂ
ਲਓ ਵੀ ਇਹ ਵੱਡੀ ਕੱਦ ਕਾਠੀ ਵਾਲੀ ਜਿਹੜੀ ਦੋਸਤੋ ਇਹ।
ਵੇਖੋ ਬਾਡੀ ਕਿੱਡੀ ਬੱਕਰੀ ਦੀ, ਛੋਟੀ ਨਹੀਂ ਕਿਸੇ ਬੰਨਿਓ।
ਹਾਂ,
ਬਿਲਕੁਲ ਜਾਇਜ਼ ਰੇਟ ਦੱਸਿਆ ਇਹਦਾ।
ਠੀਕ ਹੈ ਜੀ। ਤੇ ਬੱਕਰੇ ਵੀ ਜਿਹੜੇ ਹੈਗੇ ਉਹਨਾਂ ਨਾਲੋਂ ਵੀ ਕਰਮਾਂ ਵਾਲੀ ਵੱਡੀ ਆ, ਕੋਈ ਅੱਧੀ ਗਿੱਠ ਗਿੱਠ ਉੱਚੀ ਆ।
ਬਹੁਤ ਜ਼ਿਆਦੀ ਵੱਡੀ ਬੱਕਰੀ ਆ, ਕਿਤੇ ਛੋਟੀ ਨਾ ਸਮਝੇ ਕੋਈ, ਮਈਆਂ ਵਰਗੀ ਬੱਕਰੀ ਆ
ਹਾਂ, ਲੈ ਵੀ
ਵੀਰੇ। ਆ ਵੀ ਚੌਂ ਦੀ ਆ ਵੀਰੇ, ਇਹ ਵੀ ਚੌਂ ਦੀ ਆ, ਬੀਟਲ ਚ ਆਉਂਦੀ ਆ।
ਅਗਲੀ ਕਿਹੜੀ ਆ ਗਈ? ਇਹ ਚੌਂ ਮਹੀਨੇ ਦੀ ਗੱਭਣ ਵੀ।
ਹਾਂ ਦੇਸੀ ਦੀ ਮਤਲਬ ਬਰੀਡ ਕ੍ਰੋਸ ਜੀ ਆ ਬੀਟਲ ਦੀ, ਪਿਓਰ ਨਹੀਂ ਆਪਾਂ ਬੀਟਲ ਕਹਿ ਸਕਦੇ ਇਹਨੂੰ।
ਹਾਂ,
ਹਾਂਜੀ
ਲਓ ਕਿਆ ਕਰੋ ਜੀ, ਠੀਕ ਹੈ ਜੀ।
ਤੇ ਦੇਖੋ ਜੀ ਜਿੰਨੀ ਵੀ ਇਹ ਦੂਜਣ ਸੂਣੀ ਹੈ।
ਇਹ ਦੂਜਾ ਸੂਆ ਸੂਣੀ, ਇਹ ਵੀ ਚੌਂ ਮਹੀਨੇ ਦੀ।
ਹਾਂਜੀ ਹਾਂਜੀ ਵੀਰੇ, ਮਤਲਬ ਇਕੱਠੀਆਂ ਇਹ ਤਕਰੀਬਨ ਬਣੀਆਂ, ਇਹ ਇੱਕੇ ਘਰੋਂ ਮਾਲ ਲਿਆ ਆਪਾਂ ਸਾਰਾ।
ਠੀਕ ਆ ਜੀ। ਲਓ ਵੀ ਦੋਸਤੋ, ਨਗ ਜਿਹੜੇ ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਂਦੇ ਆ, ਰੇਟ ਵੀ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਦੱਸ। ਇਹ ਵੀ ਚੌਂ ਮਹੀਨੇ ਦੀ ਗੱਭਣ ਆ। ਜਿੰਨੀਆਂ ਬੱਕਰੀਆਂ ਤੁਹਾਨੂੰ ਦਿਖਾ ਰਹੇ ਆ ਗਿਆਰਾਂ ਗਿਆਰਾਂ ਮਹੀਨੇ ਦੀਆਂ।
ਇਹ ਚੌਥੇ ਨੰਬਰ ਤੇ ਬੱਕਰੀ ਆ।
ਸੋ ਚੌਥੇ ਨੰਬਰ ਤੇ ਤੁਹਾਨੂੰ ਇਹ ਦਿਖਾ
ਡੱਬਾ ਵਾ ਇਹਦੇ ਇਧਰਲੇ ਬੰਨੇ ਡੱਬ ਆ, ਕੋਈ ਵੀ ਵੀਰ ਕੋਈ ਵੇਖ ਕੇ ਆ ਰਹੀ ਨਾ ਵੀਡੀਓ ਸੌਦਾ ਕਰ ਸਕਦਾ।
ਬਿਲਕੁਲ ਬਿਲਕੁਲ। ਇਹ ਕਿੰਨੇ ਦੀ ਦੇ ਦਈਏ ਫਿਰ?
ਜਿਵੇਂ ਜਿਵੇਂ ਵੀਰੇ ਮੁੱਲ ਇਹਦਾ ਵੀ ਪੰਦਰਾਂ ਹਜ਼ਾਰ ਰੁਪਈਆ, ਇਹ ਵੀ ਆਪਾਂ ਤੇਰਾਂ ਹਜ਼ਾਰ ਦੀ ਬੱਕਰੀ ਦੇਣੀ ਆ।
ਤੇਰਾਂ ਹਜ਼ਾਰ।
ਉਹਦੇ ਵਿੱਚੋਂ ਛੋੜ ਛੱਪਾ ਥੋੜਾ ਬਹੁਤਾ ਹੋਊ, ਕੋਈ ਵੀਰ ਆਖੇ ਨਾ ਹਜ਼ਾਰ ਛੱਡ ਦੇ, ਪੰਦਰਾਂ ਸੌ ਛੱਡ ਦੇ, ਉਹ ਕੰਮ ਨਹੀਂ। ਬਿਲਕੁਲ ਛੋਟੇ ਛੋਟੇ ਰੇਟ ਪਏ, ਟੁੱਕੀਆਂ ਬੱਕਰੀਆਂ ਵਾ। ਜੇ ਆਪਾਂ ਬੱਕਰੀ ਲੈਣੀ ਹੋਵੇ ਸੂਈ ਸਵਾਈ ਸੋਲਾਂ ਸਤਾਰਾਂ ਹਜ਼ਾਰ ਦੀ ਮਿਲਦੀ ਆਪਾਂ ਬਿਲਕੁਲ।
ਹਾਂ, ਲਓ ਜੀ, ਇਹ ਤੇਰਾਂ ਹਜ਼ਾਰ ਦੀ ਹੈ।
ਹਾਂ ਤੇਰਾਂ ਹਜ਼ਾਰ ਦੀ।
ਲਓ ਵੀ ਤੇਰਾਂ ਹਜ਼ਾਰ ਦੀ ਇਹ ਮਿਲ ਜੂ ਤੁਹਾਨੂੰ, ਠੀਕ ਹੈ ਜੀ।
ਹਾਂ ਬੱਕਰੇ ਦਾ ਮੁੱਲ ਪਾਇਆ ਆਪਾਂ ਲਾਲ ਦਾ ਪੰਦਰਾਂ ਹਜ਼ਾਰ ਰੁਪਈਆ, ਉਹਦਾ ਵੀ ਤੇਰਾਂ, ਤੇ ਆਹ ਅਠਾਰਾਂ ਹਜ਼ਾਰ ਰੁਪਈਏ ਦੀ ਵੱਡੀ ਬੱਕਰੀ, ਇਹਦੇ ਵਿੱਚੋਂ ਮਾਨ ਤਾਨ ਕਰਦਾ।
ਬਾਕੀ ਤੇਰਾਂ ਤੇਰਾਂ ਹਜ਼ਾਰ, ਵੱਡੀ ਅਠਾਰਾਂ ਹਜ਼ਾਰ ਦੀ ਹੈ, ਆਹ ਵੀ ਤੇਰਾਂ ਹਜ਼ਾਰ ਦੀ।
ਹਾਂਜੀ ਤੇਰਾਂ ਦੀ ਵੀਰੇ।
ਲਓ ਜੀ, ਦੋ ਤੇਰਾਂ ਤੇਰਾਂ ਹਜ਼ਾਰ ਦੀਆਂ ਬੱਕਰੀਆਂ ਤੁਹਾਨੂੰ, ਇੱਕ ਵੱਡੀ ਅਠਾਰਾਂ ਹਜ਼ਾਰ ਦੀ ਆਹ।
ਆਹ ਸਾਢੇ ਤਿੰਨਾਂ ਮਹੀਨਿਆਂ ਦੀ ਆਹ ਪੱਠ ਨਾ ਪਹਿਲਣ ਸੂਣੀ ਪਲੂਣ, ਹੋ ਸਕਦਾ ਦੂੰਦੀ ਚੌਗੀ ਹੋਵੇ, ਮੂੰਹ ਨਹੀਂ ਫੜ ਕੇ ਵੇਖਿਆ ਆਪਾਂ।
ਅੱਛਾ, ਹਾਂ,
ਇਹ ਵੀਰੇ ਖੀਰੀ ਆ ਪੱਠ, ਐਨ ਚੈੱਕ ਕਰਕੇ ਖੜੇ ਕੋਈ ਵੀਰ।
ਅੱਛਾ ਅੱਛਾ ਜੀ।
ਖੀਰੀ ਪੱਠ ਆ, ਸਾਢੇ ਤਿੰਨਾਂ ਮਹੀਨਿਆਂ ਦੀ ਪੱਠ ਗੱਭਣ ਆ।
ਲਓ ਜੀ,
ਆਹ ਵੇਖੋ ਥੱਲਾ ਪੁੱਟਿਆ ਪੱਠ।
ਐ ਝੋਲੀ ਝੂਲੀ ਚੰਗੀ ਪੱਠ ਦੀ, ਬੀਟਲ ਦੇ ਵਿੱਚ ਆ ਜਾਂਦੀ।
ਹਾਂ,
ਵੇਖੋ ਅੱਖ ਉੱਖ ਕਿੰਨੀ ਭੋਡੀ ਆ।
ਪਹਿਲਾ ਪਹਿਲਾ ਸਾਢੇ ਤਿੰਨਾਂ ਦੀ,
ਪਹਿਲਣ ਪਹਿਲਣ ਵੀਰੇ, ਸਾਢੇ ਤਿੰਨਾਂ ਦੀ ਆ ਵੀਰੇ।
ਲਓ ਵੀ ਸਾਢੇ ਤਿੰਨਾਂ ਮਹੀਨੇ ਦੀ ਗੱਭਣ ਆ ਤੇ ਭੋਡੀ ਆ, ਹੈ ਵੀ ਭੋਡੀ ਆ,
ਕੋਈ ਵੀ ਗੱਲ ਹੋਊ। ਹਾਂ, ਗੱਭਣ ਬੱਕਰੀ ਭੋਡੀ ਆ, ਫਿਰ ਕੱਦ ਵਾਲੀ ਪੱਠ ਆ। ਵੇਖੋ ਸ਼ਾਹੀ ਸ਼ੂਈ ਕਿੱਡੀ ਆ।
ਵਧਣਾ ਚਾਹੀਦਾ ਖਾਏ ਖੀਰੀ ਆ, ਵਧਣਾ ਚਾਹੀਦਾ।
ਹਾਂ, ਖੀਰੀ ਆ, ਵੱਡੀ, ਕੱਦ ਕੁੱਦ ਚੰਗਾ ਕਰ ਜੂ ਬੱਕਰੀ।
ਲਓ ਦੋਸਤੋ, ਇਹ ਵੀ ਬਰਾਊਨ ਕਲਰ ਦੇ ਵਿੱਚ, ਲਾਲ ਬਰਾਊਨ ਕਲਰ ਦੇ ਵਿੱਚ।
ਵੇਖੋ ਫਿਰ ਸੰਡੀ ਧੀਰੀ ਬਹੁਤ ਜ਼ਿਆਦੀ ਏ, ਕੋਈ ਕਾਹਲੀ ਪੈਣ ਵਾਲੀ ਨਹੀਂ ਪੱਠ।
ਅਮਰ ਤੇ ਕਿੰਨੇ ਦੀ?
ਵੀਰੇ ਇਹਦਾ ਮੁੱਲ ਕਰਦੇ ਆ ਆਪਾਂ ਤੇਰਾਂ ਹਜ਼ਾਰ ਰੁਪਈਆ, ਇਹ ਬਾਰਾਂ ਦੀ ਦੇ ਦਈਏ।
ਬਾਰਾਂ ਦੀ।
ਹਾਂ, ਦਸ ਹਜ਼ਾਰ ਦੀ ਦੇ ਦਾਂਗੇ। ਹਾਂ ਨਾ, ਬਿਲਕੁਲ ਜਾਇਜ਼ ਰੇਟ ਪਾਇਆ ਪੱਠ ਦਾ।
ਅੱਛਾ,
ਇਹ ਵੀ ਗੱਬਣ, ਗਰੰਟੀ ਨਾ ਵਾ, ਇਹ ਨਾ ਕੋਈ ਆਖੇ ਵੀਰ ਕਿ ਨਹੀਂ।
ਲਓ
ਜੇ ਆਪਣੀ ਬੱਕਰੀ ਖਾਲੀ ਹੋਊ ਰੁਪਈਏ ਦੇਵਾਂਗੇ ਅਗਲੇ ਦੇ, ਬੱਕਰੀ ਆਪਾਂ ਲਿਆਵਾਂਗੇ।
ਚਲੋ ਠੀਕ ਹੈ।
ਹਾਂਜੀ,
ਲਓ ਵੀ ਭਰਾਵੋ, ਇਹ ਬੱਕਰੀਆਂ,
ਆਪਾਂ ਸਾਰੀਆਂ ਬੱਕਰੀਆਂ ਗੱਬਣ ਕਰਕੇ ਲਈਆਂ, ਕੋਈ ਖਾਲੀ ਕਰਕੇ ਨਹੀਂ ਲਈ। ਜਿਹੜੀਆਂ ਪੱਠਾਂ ਉਹ ਬੰਨ ਵਾਲੀਆਂ ਵੀਰੇ ਦੋ ਵਿੱਚ।
ਲਓ ਵੀ ਇਹ ਵੱਡੀਆਂ ਬੱਕਰੀਆਂ ਨੇ ਜਿਹੜੀਆਂ ਗੱਭਣਾਂ ਸਾਢੇ ਚੌਂ ਚੌਂ ਸੌਰੀ ਚਾਰ ਚਾਰ ਮਹੀਨੇ ਦੀਆਂ, ਸਾਢੇ ਤਿੰਨ ਮਹੀਨੇ ਦੀਆਂ ਦਿਖਾ ਦਈਏ।
ਇਹ ਪੱਠ ਜਿਹੜੀ ਸਾਢੇ ਤਿੰਨਾਂ ਮਹੀਨਿਆਂ ਦੀ ਹੈ ਜੀ।
ਠੀਕ ਹੈ। ਇਸ ਤੋਂ ਬਾਅਦ
ਹਾਂਜੀ, ਇੱਕ ਸੌ ਬਾਅਦ ਆ ਗਿਆ ਬੱਕਰਾ ਜੀ, ਬੀਟਲ ਦੇ ਵਿੱਚ ਆ ਜਾਂਦਾ ਵੀ।
ਆਹ ਬੱਕਰਾ ਆ ਗਿਆ, ਇਹ ਵੀ ਖੀਰਾ।
ਇਹ ਵੀਰੇ ਮੂੰਹ ਨਹੀਂ ਫੜ ਕੇ ਇਹਦਾ ਵੇਨੇ ਆਪਾਂ, ਮੂੰਹ ਫੜ ਕੇ ਖੀਰਾ ਹੀ ਹੋਊ ਸ਼ਾਇਦ।
ਲਓ ਜੀ, ਆਹ ਵੀ ਜਿਹੜਾ ਨਗ ਤੁਹਾਨੂੰ ਦਿਖਾਉਂਦੇ ਆ ਕਾਲੇ ਰੰਗ ਦੇ ਵਿੱਚ ਆ।
ਵੇਖੋ ਬੱਕਰਾ ਜੀ, ਕੰਨ ਕੁੰਨ ਵੇਖੋ ਬੱਕਰੇ ਦੀ, ਅੱਖ ਉੱਖ। ਹੋ ਸਕਦਾ ਖੀਰਾ ਹੋਵੇ, ਹੁਣੇ ਆਪਾਂ ਵੇਖ ਲੈਂਦੇ ਆ। ਖੀਰਾ ਹੀ ਹੈ ਜੀ, ਵੇਖੋ ਕੋਈ ਕੰਨੀ ਨਹੀਂ ਅਜੇ ਟੁੱਟੀ, ਦੰਦ ਵੇਖੋ।
ਠੀਕ ਹੈ।
ਹਾਂਜੀ
ਮੈਂ ਵੀ ਅਮਰ ਤੇ ਵੀ ਫਿਰ ਕੀ ਮੰਗ?
ਵੀਰੇ, ਮੰਗ ਇਹਦੀ ਕਰਦੇ ਆ ਆਪਾਂ ਤੇਰਾਂ ਚੋਂ ਚੌਦਾਂ ਹਜ਼ਾਰ ਰੁਪਈਆ।
ਤੇਰਾਂ ਚੌਦਾਂ ਹਜ਼ਾਰ।
ਹਾਂਜੀ, ਇਹਦੇ ਵਿੱਚੋਂ ਮਾਨਤਾਨ ਕਰਕੇ ਬਾਰਾਂ ਹਜ਼ਾਰ ਦਾ ਬੱਕਰਾ ਦਵਾਂਗੇ। ਹਾਂਜੀ, ਬਿਲਕੁਲ ਜਾਇਜ਼ ਰੇਟ ਪਾਇਆ ਬੱਕਰੇ ਦਾ।
ਲਓ
ਕੋਈ ਵੀਰ ਇਹ ਨਾ ਆਖੇ ਦਸ ਲੈ ਲਾ, ਗਿਆਰਾਂ ਲੈ ਲਾ, ਬਿਲਕੁਲ ਜਾਇਜ਼। ਉਹ ਤੇ ਆਏ ਕਹੇ ਦਾ ਛੋੜ ਛੱਪਾ ਹੋਊਗਾ।
ਬਾਰਾਂ ਹਜ਼ਾਰ ਦਾ ਮਿਲ ਜੂਗਾ।
ਬਾਰਾਂ ਹਜ਼ਾਰ ਰੁਪਏ ਦਾ ਬੱਕਰਾ ਬਿਲਕੁਲ ਜਾਇਜ਼। ਜੇ ਬੱਕਰਾ ਵੇਚਣਾ ਹੋਵੇ ਪੰਦਰਾਂ ਦਾ ਵੀ ਵਿਕਦਾ ਵੀਰੇ।
ਠੀਕ ਹੈ। ਹਾਂ
ਆਪਾਂ ਵੀਡੀਓ 'ਚ ਕੱਲਾ ਬੀਟਲ ਦਾ ਬੱਕਰਾ ਪਾਇਆ, ਪੰਦਰਾਂ ਹਜ਼ਾਰ ਮੁੱਲ ਪਾਇਆ, ਪੰਦਰਾਂ ਲੁਧਿਆਣੇ ਦੇ ਬੰਦੇ ਅੱਜ ਖੜਿਆ ਉਦੋਂ ਦਾ, ਛੇ ਹਜ਼ਾਰ ਰੁਪਇਆ ਸਾਈ ਪਾਈ ਹੁਣ।
ਠੀਕ ਹੈ। ਤੋਤਾਪੁਰੀ।
ਹਾਂਜੀ,
ਠੀਕ ਹੈ।
ਬਹੁਤ ਜ਼ਿਆਦਾ ਚੰਗਾ ਹੈ।
ਉਹ ਤੋਤਾਪੁਰੀ ਜਿਹੜਾ ਵੇਖ ਗਿਆ ਸੀਗਾ।
ਹਾਂਜੀ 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 ਵੇਖ ਗਿਆ ਵੀਰੇ।
ਚਲੋ ਚਲੋ ਵਧੀਆ ਹੋ ਗਿਆ। ਅੱਛਾ ਤੇ ਅੱਗੇ ਅਮਰਤ।
ਵੀਰੇ ਆ ਬੱਕਰੀ ਸੂਈ ਆ,
ਠੀਕ ਹੈ।
ਇਹਦੇ ਮਗਰ ਉਹ ਪਠੋਰਾ ਵਾ ਬੱਕਰਾ ਬੀਟਲ ਦੇ ਵਿੱਚ।
ਹਾਂ ਹਾਂ, ਇਹ ਕਿੰਨੇ ਦਿਨ, ਕਿੰਨਾ ਟਾਈਮ ਹੋਇਆ ਸੀ?
ਵੇਖੋ ਆ ਵੀਰੇ, ਇਹਨੂੰ ਅਜੇ ਮੈਨੂੰ ਯਾਦ ਏ ਬਾਰਾਂ ਜਾਂ ਦਸ ਦਿਨ ਹੋਏ।
ਠੀਕ ਹੈ।
ਹਾਂਜੀ, ਬਿਲਕੁਲ ਬੱਕਰੀ ਨਵੀਂ ਆ, ਦੂਜਾ ਸੂਆ ਸੂਈ ਆ। ਉੱਥੇ ਲਿਆ ਕੇ ਬੰਨ ਇਹਨੂੰ।
ਠੀਕ ਹੈ ਜੀ।
ਹਾਂਜੀ,
ਲਓ ਵੀ ਖੜ ਜਾ, ਠੀਕ ਆ। ਅੱਛਾ ਅਮਰ, ਤੈਨੂੰ ਦਿਨ ਕਿੰਨੇ ਦੱਸਿਆ ਵੀਰੇ ਸੂਈ ਨੂੰ?
ਵੀਰੇ ਨੂੰ ਬਾਰਾਂ ਤੋਂ ਤੇਰਾਂ ਦਿਨ ਹੋਏ ਆ, ਕੋਈ ਦਸ ਆਉਂਦੇ ਆ ਤੇ ਤੁਸੀਂ ਬਾਰਾਂ ਤੇਰਾਂ ਦਾ ਮੰਨੋ।
ਠੀਕ ਆ। ਮਗਰ ਦੇ ਪਾਠੀ ਆ, ਪਠੋਰਾ।
ਨਹੀਂ ਬਠੋਰਾ ਵੀਰੇ। ਹਾਂਜੀ
ਲਓ ਜੀ, ਮਗਰ ਪਠੋਰਾ, ਬਾਰਾਂ ਕੁ ਦਿਨਾਂ ਦੀ ਸੂਈ ਹੈ, ਠੀਕ ਹੈ ਜੀ। ਇਹ ਬੱਕਰੀ ਇੱਕ ਹੀ ਦਿੱਤਾ ਸੀ ਬੱਚਾ?
ਵੀਰੇ, ਇੱਕੋ ਇੱਕ
ਲਓ ਜੀ, ਇੱਕ ਹੀ ਬੱਚਾ ਦਿੱਤਾ ਜੀ, ਠੀਕ ਆ। ਤੇ ਅਮਰ, ਤੇ ਦੇਵਾਂਗੇ ਕਿੰਨੇ ਦੀ ਵੀਰ ਆਪਾਂ?
ਵੀਰੇ, ਇਹ ਵੀ ਤੇਰਾਂ ਦੀ ਦੇਣੀ ਆਪਾਂ। ਹਾਂ ਹਾਂਜੀ,
ਤੇਰਾਂ ਹਜ਼ਾਰ ਦੀ। ਲਓ ਵੀ, ਇਹ ਵੀ ਤੇਰਾਂ ਹਜ਼ਾਰ ਦੀ ਦੋਸਤੋ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। ਤੇ
ਬਿਲਕੁਲ ਜਾਇਜ਼ ਰੇਟ ਪਾਉਂਦੇ, ਨਜਾਇਜ਼ ਨਹੀਂ ਪਾਇਆ ਕੋਈ।
ਹਾਂ, ਨਹੀਂ ਚੰਗੀ ਆ ਬੱਕਰੀ ਵੀ, ਪੂਰੀ ਵੱਡੀ ਆ, ਭੋਡੀ ਆ ਨਾਲੇ, ਉਹ ਭੋਡੀ ਵੀ ਬਹੁਤ।
ਹਾਂ, ਬੱਕਰੀ ਪੂਰੀ ਵੱਡੀ ਆ। ਹਾਂਜੀ, ਇੱਧਰ ਆ ਗਈ ਬੀਟਲ ਦੇ ਵਿੱਚ ਪਾਠਾ ਬਣਨ ਵਾਲੀ ਆ।
ਹਾਂ ਹਾਂ।
ਵੇਖੋ ਅੱਖ ਉੱਖ ਕਿੱਡੀ।
ਅੱਛਾ ਜੀ, ਇਹਦੀ ਉਮਰ ਵੀ ਤਕਰੀਬਨ ਸਾਲ ਦੇ ਅੰਦਰ ਵਾਲੀ ਹੈ।
ਸਾਲ ਦੇ ਵੀਰੇ ਕਿੱਥੇ ਚੱਲ ਗਈ, ਇਹਦੇ ਬੱਚੀ ਆ।
ਅੱਛਾ, ਕਿੰਨੇ ਕੁ ਚਿਰ ਦੀ ਹੈ?
ਇਹ ਵੱਧ ਤੋਂ ਵੱਧ ਵੀਰੇ ਅੱਠਾਂ ਤੋਂ ਨੌਂ ਮਹੀਨਿਆਂ ਦੇ ਵਿੱਚ ਵਿੱਚ।
ਆਹੋ, ਸਾਲ ਦੇ ਅੰਦਰ ਵਾਰੀ ਕਹਿਤਾ।
ਹਾਂਜੀ ਹਾਂਜੀ, ਮਾਂ ਸਾਲ ਦੇ ਤਾਂ ਬਹੁਤ ਜ਼ਿਆਦਾ, ਬਾਰਾਂ ਮਹੀਨਿਆਂ ਚੱਲ ਗਿਆ ਕੰਮ।
ਠੀਕ। ਹਾਂ, ਨਹੀਂ, ਸਾਲ ਦੇ ਅੰਦਰ ਵਾਰੀ ਆ।
ਮਾਂ ਸਾਲ ਦੀ ਕਿਤੇ ਕਹਿ ਤਾ। ਨਹੀਂ ਨਹੀਂ, ਬਹਾਨ ਵਾਲੀ ਅਖੀਰੀ ਪਾਠਾ ਵੇਖੋ ਐ ਮਤਲਬ ਆ ਵੇਖੋ।
ਆਹੋ, ਨਹੀਂ ਨਹੀਂ। ਹਾਂ, ਲਓ ਵੀ ਦੋਸਤੋ, ਅੱਠਾਂ ਨੌਂ ਮਹੀਨਿਆਂ ਦੀ ਆ, ਠੀਕ ਆ ਜੀ।
ਹਾਂ, ਅੱਠਾਂ ਤੋਂ ਅੱਠਾਂ ਮਹੀਨਿਆਂ ਦੀ ਆਂਦੇ, ਚਲੋ ਤੁਸੀਂ ਨੌਵਾਂ ਦੀ ਮੰਨ ਲੈ ਕੋਈ, ਬਹਾਨ ਵਾਲੀ ਪਾਠਾ।
ਹਾਂ, ਵੀ ਬਣਦੇ ਲਾਇਕ ਆ।
ਹਾਂ ਵੇਖੋ ਨਸਲ ਨੁਸਲ ਕਿੰਨੀ ਬੱਕਰੀ ਦੀ, ਫਿਰ ਕੁਆਲਿਟੀ ਵੇਖੋ, ਅੱਖ ਉੱਖ ਵੇਖੋ ਕਿੱਡੀ ਸੋਹਣੀ ਲੱਗੀ।
ਹਾਂ, ਰੰਗ ਪ੍ਰਿੰਟ ਵੀ ਵੇਖ ਤੂੰ ਹੈ। ਹਾਂ, ਲੈ ਵੀ ਅਮਰ, ਤੇ ਪੱਠ ਦੇਵਾਂਗੇ ਕਿੰਨੇ ਦੀ ਆਪਾਂ?
ਹਾਂ ਵੀਰੇ, ਹਾਂ ਨਾ ਅੱਠ ਹਜ਼ਾਰ ਰੁਪਏ ਦੀ ਪੱਠ ਦੇਣੀ ਆ।
ਅੱਠ ਹਜ਼ਾਰ ਦੀ, ਅੱਠਾਂ ਮਹੀਨਿਆਂ ਦੀ ਤੇ ਅੱਠ ਹਜ਼ਾਰ ਦੀ।
ਹਾਂ ਬਿਲਕੁਲ ਜਾਇਜ਼ ਰੇਟ ਮੰਗ, ਬਿਲਕੁਲ ਜਾਇਜ਼ ਰੇਟ, ਉਹ ਚੋਂ ਛੋੜ ਛੱਪਾ ਕਰਾਂਗੇ ਥੋੜਾ ਬਹੁਤਾ।
ਠੀਕ ਆ,
ਇੱਕ ਪੱਠ ਰਹਿ ਗਈ ਆਪਣੀ, ਉਹ ਵੀ ਵਿਖਾ ਦਈਏ, ਆ ਜਾਓ, ਵੀਡੀਓ ਲੰਮੀ ਹੋ ਗਈ।
ਆ ਜਾਓ ਜੀ। ਲਓ ਜੀ, ਲਓ, ਠੀਕ ਆ।
ਆਹ ਪੱਠ ਆ ਜੀ
ਇਹ ਵੀ ਇੰਨੇ ਕੁ ਟਾਈਮ ਦੀ ਹੋਣੀ ਹੈ।
ਵੀਰੇ, ਸੱਤਾਂ ਮਹੀਨਿਆਂ ਦੀ।
ਲਓ ਵੀ, ਇਹ ਵੀ ਸੱਤਾਂ ਕੁ ਮਹੀਨੇ ਦੀ ਪੱਠ ਆ ਦੋਸਤੋ।
ਹਾਂਜੀ
ਕੋਈ ਵੀਰ ਜੋੜੀ ਦਾ ਵੀ ਸੌਦਾ ਮਾਰਨਾ ਚਾਹੁੰਦਾ, ਜੋੜੀ ਦਾ ਵੀ ਤੁਸੀਂ ਕਰ ਲਿਓ।
ਹਾਂਜੀ, ਇਹ ਸੱਤ ਹਜ਼ਾਰ ਰੁਪਏ ਦੀ ਹਾਂ ਨਾ ਵੀਰੇ।
ਤੇ ਇਹ ਕਿੰਨੇ ਦੀ ਦੇਵਾਂਗੇ ਆ ਪੱਠ? ਉਹ ਅੱਠ ਹਜ਼ਾਰ ਦੀ ਤੇ ਸੱਤ ਹਜ਼ਾਰ ਦੀ।
ਹਾਂਜੀ, ਬਿਲਕੁਲ ਜਾਇਜ਼ ਰੇਟ ਪਾਇਆ, ਕੋਈ ਵੀਰ ਇਹ ਨਾ ਆਖੇ ਪੰਜ ਲੈ ਲਾ, ਛੇ ਲੈ ਲਾ, ਛੋਟੇ ਛੋਟੇ ਮੁੱਲ ਪਾਏ ਬੱਕਰੀਆਂ ਦੇ, ਨਿੱਕੇ ਨਿੱਕੇ ਨਵਾਫੇ ਆ।
ਠੀਕ ਆ ਜੀ,
ਪੰਜ ਸੌ ਲੈ ਲਿਆ ਕਿਸੇ ਚੋਂ, ਹਜ਼ਾਰ ਲੈ ਲਿਆ, ਸਿਰਫ ਇੰਨੇ ਕੁ ਨਵਾਫੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਤੁਹਾਨੂੰ ਵੀ ਪਤਾ ਮਾਲ ਰੁਪਈਏ ਲਾ ਕੇ ਲਿਆ ਵਾ ਤੇ ਫਿਰ ਹਜ਼ਾਰ ਪੰਦਰਾਂ ਸੌ ਲੈਣਾ ਨਹੀਂ ਤੇ ਫਾਇਦਾ ਕੀ?
ਫਾਇਦਾ ਕੀ ਹੈ।
ਹਾਂਜੀ
ਲਓ ਦੋਸਤੋ, ਵੈਸੇ ਨਗ ਕਾਫੀ ਜ਼ਿਆਦੇ ਆ, ਤਾਂ ਪੰਜ ਤੋਂ ਚਾਰ ਨਗ ਵੱਡੀਆਂ ਜਿਹੜੀਆਂ ਤੁਹਾਨੂੰ ਆਪਾਂ ਬੱਕਰੀਆਂ ਦਿਖਾਈਆਂ, ਪ੍ਰੈਗਨੈਂਟ ਨੇ ਜਿਹੜੀਆਂ ਗੱਭਣ ਆ, ਠੀਕ ਆ ਜੀ। ਤੇ ਸੂਣ ਸਾਣ ਦੇ ਬਿਲਕੁਲ ਲੱਗ ਹੀ ਆ, ਕੋਈ ਚਾਰਾਂ ਮਹੀਨੇ ਦੀ, ਕੋਈ ਸਾਢੇ ਤਿੰਨਾਂ ਮਹੀਨਿਆਂ ਦੀ, ਕੋਈ ਮਹੀਨਾ ਮਹੀਨਾ ਅਜੇ ਅੱਗੇ ਪਿਆ ਇਹਨਾਂ ਦਾ ਸੂਣ ਦੇ ਵਿੱਚ। ਇੱਕ ਜਿਹੜੀ ਇੱਧਰ ਬੱਕਰੀ ਆਪਾਂ ਤੁਹਾਨੂੰ ਸੂਈ ਸਵਾਈ ਦਿਖਾਤੀ ਆ।
ਵੀਰੇ, ਜੇ ਸੂਈ ਬੱਕਰੀ ਲਈਏ ਸੋਲਾਂ ਸਤਾਰਾਂ ਹਜ਼ਾਰ ਦੀ ਮਿਲਦੀ, ਆਪਾਂ ਨੇ ਬਿਲਕੁਲ ਜਾਇਜ਼ ਰੇਟ ਪਾਏ ਤੇਰਾਂ ਤੇਰਾਂ ਚੌਦਾਂ ਚੌਦਾਂ ਹਜ਼ਾਰ ਦੀ ਫੰਡਰ ਬੱਕਰੀ ਵਿਕਣ ਦੀ।
ਹਾਂ
ਇਹ ਫੇਰ ਗੱਭਣ ਆਸ ਤੇ ਹੈਗੀ ਆ।
ਆ ਸਹੀ ਹੈ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਆਪਾਂ ਇੱਕ ਪਾ ਦੇਣ, ਦੋ ਪਾ ਦੇਣ, ਵਾਧੇ ਦਾ ਕੰਮ ਆ।
ਬਸ ਬਸ, ਇਹਦੇ ਕਿਸਮਤ ਆ ਵੀਰੇ, ਆਪਾਂ ਨੂੰ ਜਿੱਦਾਂ ਉਹਨਾਂ ਨੇ ਕਿਹਾ ਆਪਾਂ ਉਦਾਂ ਕਿਹਾ।
ਠੀਕ ਹੈ ਜੀ, ਸਹੀ ਹੈ।
ਉਹ ਆਂਦੇ ਆਪਣੀ ਉਹ ਬੱਕਰੀ ਦੋ ਦਿੰਦੀ, ਆਪਾਂ ਦੋ ਕਿਹਾ, ਦੂਜਿਆਂ ਦਾ ਕੁਛ ਨਹੀਂ ਆਪਾਂ ਕਿਹਾ।
ਹੂੰ
ਉਹਨਾਂ ਨੇ ਆਖਿਆ ਦੋ ਪੱਠਾਂ ਦਊਗੀ ਜਾਂ ਪਠੋਰਾ ਜੋ ਵੀ ਦੇ ਦੇ, ਕਿਸਮਤ ਅਗਲੇ ਦੀ, ਇਹ ਤੇ ਮਹਾਰਾਜ ਦੇ ਰੰਗ ਆ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਪਰ ਇਹਨਾਂ ਦਾ ਆਪਾਂ ਨੂੰ ਜੋ ਵੀ ਆਪਾਂ ਨੂੰ ਉਹਨਾਂ ਨੇ ਇਹਨਾਂ ਨੇ ਜੋ ਦੱਸਿਆ ਆਪਾਂ ਉਹ ਉਹ ਦੱਸਿਆ ਵੀਰੇ।
ਕੋਈ ਗੱਲ ਨਹੀਂ, ਵਧੀਆ ਜੀ।
ਹਾਂਜੀ
ਲਓ ਵੀ, ਪੂਰੀ ਡਿਟੇਲ ਜਿਹੜੀ ਦੋਸਤੋ ਤੁਹਾਨੂੰ ਮਿਲ ਗਈ ਹੈ, ਠੀਕ ਹੈ ਜੀ। ਇਹ ਨਾਗ ਅੱਜ ਅੱਠ ਤੋਂ ਨੌ ਨਾਗ ਸੀਗੇ ਵੈਸੇ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਜਿਹਨਾਂ 'ਚ ਬੱਕਰੇ ਆ, ਬੱਕਰੀਆਂ, ਪੱਠਾਂ, ਠੀਕ ਹੈ ਜੀ, ਇੱਕ ਪਠੋਰਾ। ਇਹ ਤੁਹਾਨੂੰ ਜਿਹੜੇ ਆਪਾਂ ਟੋਟਲ ਨਾਗ ਜਿਹੜੇ ਦਿਖਾ ਦਿੱਤੇ ਆ, ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ। ਅਮਰਤ ਬੋਲੀ ਨੰਬਰ ਵੀਰ।
ਵੀਰੇ, ਨੰਬਰ ਆਪਣਾ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ, ਸਤਾਸੀ ਦੋ ਅੱਸੀ ਚੌਵੀ ਛੇ ਉਨੱਤੀ, ਦੋ ਤੇ WhatsApp ਚੱਲਦਾ।
ਕੋਈ ਵੀ ਵੀਰ ਮੇਰਾ ਆਨਲਾਈਨ ਸੌਦਾ ਨਾ ਕਰੇ, ਸਗੋਂ ਵੇਖ ਕੇ ਪਰਖ ਕੇ ਡੰਗਰ ਲਵੇ, ਕਿਉਂਕਿ ਆਨਲਾਈਨ ਸੌਦਾ ਰਕਮ ਦਾ ਕੰਮ ਆ।
ਹੂੰ
ਕੋਈ ਵੀ ਵੀਰ ਮੇਰਾ ਆ ਕੇ ਤਸੱਲੀ ਕਰੇ, ਹਨਾ?
ਹਾਂ ਬਿਲਕੁਲ ਬਿਲਕੁਲ
ਕੋਈ
ਬਿਲਕੁਲ।
ਜਾਇਜ਼ ਰੇਟ ਤੇ ਮੁੱਲ ਪਾਏ ਆਪਾਂ। ਕੋਈ ਵੀਰ ਸੋ ਬੱਕਰੀ ਲੈਣੀ, ਬੱਕਰਾ ਲੈਣਾ, ਕੋਈ ਵੀ ਨਗ ਲੈਣਾ, ਤਸੱਲੀ ਨਾਲ ਵੀਡੀਓ ਵੇਖੇ, ਫੇਰ ਸਾਈ ਪਾਵੇ।
ਹਾਂ
ਮੁੜ ਕੇ ਜਿਹੜਾ ਕੋਈ ਵੀਰ ਮੇਰਾ ਕਵੇ ਕਿ ਬੱਕਰੀ ਛੋਟੀ ਆ, ਇਹ ਵੱਡੀ ਆ।
ਹੂੰ
ਜੇ ਕੋਈ ਸੌਦਾ ਕਰਨਾ ਇੱਥੇ ਆ ਕੇ ਵੀ ਕਰ ਸਕਦਾ ਵੀਰ ਮੇਰਾ, ਹਨਾ?
ਚਲੋ ਜੀ, ਠੀਕ ਹੈ।
ਹਾਂਜੀ, ਮੱਝ ਦਾ ਸੌਦਾ ਕਰੂ ਕੋਈ ਵੀ ਆਨਲਾਈਨ ਨਾ ਕਰੇ ਵੀਰ ਮੇਰਾ, ਐ ਨਰਕ ਪਰਖ ਕਰਕੇ ਜੇ ਆਨਲਾਈਨ ਸੌਦਾ ਕਰਨਾ ਤੇ ਤਸੱਲੀ ਨਾ ਕਰੇ, ਕਿਉਂਕਿ ਘੰਟੇ 'ਚ ਮਾਲ ਵਿਕਣਾ ਹੁੰਦਾ।
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਇਹ ਨਾਗ ਨੇ ਅੱਜ ਨਿੱਕੇ ਵੱਡੇ ਛੋਟੇ ਸਾਰੇ ਨਾਗ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਮੁੱਲ ਤੁਹਾਨੂੰ ਪਤਾ ਲੱਗ ਗਿਆ। ਬਾਕੀ ਜਿਹੜਾ ਵੀ ਨਾਗ ਫਿੱਟ ਬੈਠੂਗਾ, ਪਸੰਦ ਆਊਗਾ, ਉਹਦੀ ਤੁਸੀਂ ਗੱਲਬਾਤ ਕਰ ਲਿਓ। ਨੰਬਰ ਸਕਰੀਨ ਤੇ ਬਿਲਕੁਲ ਥੱਲੇ ਚੱਲਣ ਡਏ ਨੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।